ਦੋ ਹਜ਼ਾਰ ਸਤਾਰਾਂ ਤੋਂ ਮੀਤ ਹੇਅਰ ਇੱਥੇ ਐਮਐਲਏ ਵੀ ਸੀ ਤੇ ਹੁਣ ਐਮਪੀ ਵੀ ਬਣ ਗਏ। ਉਹਨਾਂ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਕਿ ਜਿਨ੍ਹਾਂ ਨੂੰ ਤੁਸੀਂ ਦੱਸ ਰਹੇ ਹੋ ਲੋਕਾਂ ਨੂੰ ਭਾਈ ਇਹ ਕੰਮ ਨਹੀਂ ਕੀਤੇ?
ਜਿਹੜੀ ਆਮ ਆਦਮੀ ਪਾਰਟੀ ਨੇ ਤਾਂ ਸਾਰੀ ਵਾਅਦਾ ਖਿਲਾਫੀ ਕੀਤੀ ਹੈ।
ਹੂੰ
ਕਿੱਡੇ ਵੱਡੀ ਵੱਡੀ ਗੱਲਾਂ ਕੀਤੀਆਂ ਸੀਗੀਆਂ ਵੀ ਰੰਗਲਾ ਪੰਜਾਬ ਬਣਾ ਦਾਂਗੇ, ਭਗਤ ਸਿੰਘ ਦੇ ਸੁਪਨੇ ਦਾ ਪੰਜਾਬ ਬਣਾ ਦਾਂਗੇ।
ਹੂੰ ਉਹ ਤਾਂ ਕਹਿੰਦੇ ਅਸੀਂ ਨੌਕਰੀਆਂ ਬੜੀਆਂ ਦੇਤੀਆਂ, ਅੜਤਾਲੀ ਹਜ਼ਾਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਸ਼ਹਿਰ ਆਏ ਸੀ, ਕੇਜਰੀਵਾਲ ਸਾਹਿਬ ਨਾਲ ਸੀ।
ਦੇਖੋ ਜੀ, ਉਹ ਝੂਠ ਹੈ ਜੀ ਸਾਰਾ ਕੁਛ। ਜਿਹੜੀਆਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਨੌਕਰੀਆਂ ਨੇ, ਇਹ ਕੋਈ ਅੱਜ ਤਾਂ ਨਹੀਂ ਨਵੀਆਂ ਦੇਣ ਲੱਗੇ।
ਪਰ ਮੀਤ ਹੇਅਰ ਆਉਣੀ ਕਹਿੰਦੇ ਅਸੀਂ ਪਿੰਡਾਂ 'ਚ ਪੈਸਾ ਬਹੁਤ ਦਿੱਤਾ, ਕੰਮ ਬਹੁਤ ਕਰਾਏ ਆ, ਪਿੰਡਾਂ ਦੇ ਲੋਕ ਸਾਨੂੰ ਤਾਂ ਵੋਟਾਂ ਪਾ ਰਹੇ ਆ।
ਜਦੋਂ ਦੇਖੋ ਤਾਂ ਚਲੋ, ਜਿਹੜਾ ਮੈਂ ਉਹਨਾਂ ਦੀ ਕਿਸੇ ਗੱਲ ਨੂੰ ਕੋਈ ਇੱਦਾਂ ਨਹੀਂ ਕੱਟਣਾ ਨਹੀਂ ਚਾਹੁੰਦਾ, ਉਹ ਤਾਂ ਵੀਹ ਤਰੀਕ ਨੂੰ ਪਤਾ ਲੱਗ ਜੂਗਾ।
ਹੂੰ ਉਹਨਾਂ ਦੇ ਉਹਨਾਂ ਦੇ ਇੱਕ ਸਾਥੀ ਜਿਹੜੇ ਆ ਆਜ਼ਾਦ ਚੋਣ ਲੜ ਰਹੇ ਨੇ, ਗੁਰਦੀਪ ਬਾਠ ਜਿਹੜੇ ਨੇ, ਉਹਨਾਂ ਨੂੰ ਤੁਸੀਂ ਉਹਨਾਂ ਨਾਲ ਕਿੰਨਾ ਕੁ ਮੁਕਾਬਲਾ ਤੁਹਾਡਾ ਕਿਹਦੇ ਨਾਲ ਮੰਨਦੇ ਹੋ ਤੁਸੀਂ?
ਹਾਂ,
ਉਹਨਾਂ ਨਾਲ ਮੰਨਦੇ ਹੋ, ਹਰਿੰਦਰ ਧਾਲੀਵਾਲ ਨਾਲ ਮੰਨਦੇ ਹੋ, ਕੇਵਲ ਢਿੱਲੋਂ ਉਹਨਾਂ ਨਾਲ ਮੰਨਦੇ ਹੋ, ਕਿਹਦੇ ਨਾਲ ਮੁਕਾਬਲਾ ਤੁਹਾਡਾ?
ਦੇਖੋ, ਜਿਹੜੇ ਤਾਂ ਕੇਵਲ ਢਿੱਲੋਂ ਸਾਹਿਬ ਨੇ, ਉਹਨਾਂ ਦਾ ਤਾਂ ਦੇਖੋ ਇੱਕ ਤਾਂ ਬੀਜੇਪੀ ਦਾ ਇੱਥੇ ਵੈਸੇ ਹੀ ਵਿਰੋਧ ਹੈ ਪੰਜਾਬ ਦੇ ਵਿੱਚ, ਦੂਜਾ ਉਹ ਇੱਥੋਂ ਦਾ ਬਰਨਾਲੇ ਦਾ ਐਕਸਪੋਜ਼ਡ ਫੇਸ ਹੈ, ਉਹਦੇ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਵੀ ਵੋਟਾਂ ਲੈਣ ਤੋਂ ਬਾਅਦ ਇਹ ਆਪਣੇ ਦਰਵਾਜ਼ੇ ਬੰਦ ਕਰ ਲੈਂਦਾ ਹੈ।
ਹੂੰ ਹੂੰ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕੰਧ ਤੇ ਲਿਖਿਆ ਦਿਖਦਾ ਕਿ ਕਾਂਗਰਸ ਦੀ ਸਰਕਾਰ ਆਊ, ਪਰ ਕਾਂਗਰਸ ਦੇ ਅੰਦਰ ਕਿਤੇ ਨਾ ਕਿਤੇ ਜੋ ਅੰਦਰੂਨੀ ਕਲੇਸ਼ ਆ, ਕਿਤੇ ਨਾ ਕਿਤੇ ਜਿਹੜਾ ਸਾਇਲੈਂਟਲੀ ਚੱਲਦਾ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ, ਪੋਸਟਰਾਂ ਦੇ ਵਿੱਚ ਕਈ ਵਾਰ ਚਰਨਜੀਤ ਸਿੰਘ ਚੰਨੀ ਹੋਣਾ ਦੀ ਤਸਵੀਰ ਨਹੀਂ ਦਿਖਦੀ, ਪ੍ਰਤਾਪ ਸਿੰਘ ਬਾਜਵਾ ਹੋਣਾ ਦੀ ਤਸਵੀਰ ਨਹੀਂ ਦਿਖਦੀ। ਇਹ ਇਹ ਅੰਦਰ ਖਾਤੇ ਗੱਲਾਂ ਬਾਤਾਂ ਹੈਗੀਆਂ ਨੇ।
ਦੇਖੋ, ਇਹ ਥੋੜ੍ਹਾ ਜਿਹਾ ਨਾ ਵੈਸੇ ਹੀ ਵਧਾ ਕੇ ਗੱਲ, ਦੇਖੋ ਕੁਛ ਤਾਂ ਸੈਲਫ ਥੋੜ੍ਹਾ ਜਿਹਾ ਇੰਟਰਸਟ ਕਲੈਸ ਹੁੰਦੇ ਹੀ ਨੇ।
ਹੂੰ
ਮੰਨ ਲਓ ਮੈਂ ਇੱਥੇ ਟਿਕਟ ਲੈਣ ਮੈਂ ਮੈਂ ਚਾਹਵਾਨ ਸੀ ਇੱਥੋਂ ਇਲੈਕਸ਼ਨ ਲੜਨ ਦਾ, ਤਾਂ ਮੇਰੇ ਵੀ ਕੋਈ ਪੰਜ ਸੱਤ ਕੰਪੀਟੀਟਰ ਹੁੰਦੇ ਆ।
ਹੂੰ ਬਿਲਕੁਲ ਹੁੰਦੇ ਆ।
ਹਰੇਕ ਬੰਦੇ ਦੀ ਇੱਛਾ ਹੁੰਦੀ ਹੈ ਵੀ ਮੈਂ ਯਾਰ ਸਰਕਾਰ ਬਣ ਰਹੀ ਹੈ, ਮੈਨੂੰ ਕੋਈ ਨਾ ਕੋਈ ਮੈਂ ਮੇਰਾ ਰੁਤਬਾ ਵੱਡਾ, ਮੈਂ ਥੋੜ੍ਹੀ ਮੈਂ ਆਪਣੀ ਪੋਜੀਸ਼ਨ ਅਪ ਕਰਾਂ।
Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਤਾਂ ਬਰਨਾਲੇ ਦੇ ਵਿੱਚ ਚੋਣ ਮੁਹਿੰਮ ਭਖੀ ਹੋਈ ਹੈ, ਚਾਰ ਕੈਂਡੀਡੇਟਾਂ ਦੇ ਵਿੱਚ ਗਹਿ ਗੱਚ ਮੁਕਾਬਲਾ ਹੋ ਰਿਹਾ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਉਹ ਹਰਿੰਦਰ ਧਾਲੀਵਾਲ ਖੜੇ ਨੇ, ਤਾਂ ਕਾਂਗਰਸ ਦੇ ਜਿਹੜੇ ਨੇ ਕਾਂਗਰਸ ਦੇ candidate Kuldeep Singh Kala Dhillon ਜਿਹੜੇ ਨੇ ਉੱਥੇ ਉਹ ਜਿਹੜਾ ਪੂਰੀ ਟੱਕਰ ਖਾਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੇ ਰਹੇ ਨੇ, ਜੋ ਕਿ ਸੱਤਾਧਰ ਪਾਰਟੀ ਹੈ।
ਠੀਕ ਹੈ ਬਾਈ ਜੀ, ਓਕੇ, ਮੈਂ ਫੇਰ ਆਉਂਗਾ, ਹੁਣ ਤਾਂ ਬਹੁਤ ਰੁਝੇਵਾਂ ਮੇਰੇ ਲਈ। Thank you, okay okay,
ਕਾਲਾ ਜੀ, ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਧੰਨਵਾਦ ਵੀਰ ਜੀ, ਧੰਨਵਾਦ।
ਬਾਈ ਜੀ, ਕੀ ਕੁਝ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ?
ਦੇਖੋ, ਲੋਕਾਂ ਦੇ ਵਿੱਚ ਤਾਂ ਜਿਹੜਾ ਇੱਕ ਤਾਂ ਜਿਹੜਾ ਮਸਲੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਦੀ ਵਾਅਦਾ ਖਿਲਾਫੀ ਕੀਤੀ, ਸਭ ਤੋਂ ਵੱਡੇ ਮਸਲੇ ਤਾਂ ਉਹੀ ਨੇ ਜੋ ਉਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਅੱਜ ਤੱਕ ਅੱਜ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ।
ਹੂੰ
ਤਾਂ ਜੇ ਸਾਡੇ ਕੋਲ ਤਾਕਤ ਆਉਂਦੀ ਹੈ ਤਾਂ ਅਸੀਂ ਜਿਹੜਾ ਲੋਕਾਂ ਦੀ ਦੀ ਰਾਏ ਲੈ ਕੇ ਵੀ ਇਹਨਾਂ ਦੀ ਇਹਨਾਂ ਦੀ ਜ਼ਿੰਦਗੀ ਨੂੰ ਅਸੀਂ ਕਿਵੇਂ ਬਿਹਤਰੀਨ ਬਣਾ ਸਕਦੇ ਹਾਂ, ਇਹਨਾਂ ਦੇ ਜਿਹੜੇ ਬੱਚੇ ਆ ਗਰੀਬਾਂ ਦੇ, ਉਹਨਾਂ ਨੂੰ ਪੜ੍ਹਾਉਣ ਲਈ ਅਸੀਂ ਕੀ ਉਪਰਾਲੇ ਕਰ ਸਕਦੇ ਹਾਂ, ਵਪਾਰੀਆਂ ਲਈ ਅਸੀਂ ਕੀ ਕਰ ਸਕਦੇ ਹਾਂ, ਉਹ ਸਮੇਂ ਅਨੁਸਾਰ ਜੋ ਵੀ ਉਹਨਾਂ ਦੀ ਜਿਹੜੀ ਰਾਏ ਦੇ ਨਾਲ, ਕਿਉਂਕਿ ਹਰ ਇੱਕ ਏਰੀਏ ਦੀ ਵੱਖਰੀ ਸਮੱਸਿਆ, ਜੇ ਆਪਾਂ ਸ਼ਹਿਰ ਚਲੇ ਜਾਈਏ ਉਹਨਾਂ ਦੀ ਸਮੱਸਿਆ ਕੁਛ ਹੋਰ ਹੈ, ਹਰ ਪਿੰਡ ਦੀ ਵੱਖਰੀ ਸਮੱਸਿਆ, ਹਰ ਕਸਬੇ ਦੀ ਵੱਖਰੀ ਸਮੱਸਿਆ, ਉੱਥੋਂ ਦੇ ਲੋਕਾਂ ਦੀ ਰਾਏ ਲੈ ਕੇ, ਕਿਉਂਕਿ ਮੈਂ ਇਹ ਸਮਝਦਾ ਵੀ ਕੋਈ ਐਮ ਐਲ ਏ ਬਣ ਕੇ ਜਾਂ ਕੋਈ ਐਮ ਪੀ ਬਣ ਕੇ ਕੋਈ ਇਹ ਨਹੀਂ ਵੀ ਆਮ ਲੋਕਾਂ ਨੂੰ ਜ਼ਿਆਦਾ ਸਿਆਣਾ ਹੋ ਜਾਂਦਾ ਹੁੰਦਾ।
ਹੂੰ। ਬਿਲਕੁਲ। ਹੂੰ।
ਜਿਹੜੇ ਆਮ ਲੋਕਾਂ ਦੇ ਵਿੱਚ ਬਹੁਤ ਚੰਗੇ ਉਦਮੀ, ਸਿਆਣੇ, ਸੂਝਵਾਨ ਲੋਕ ਬੈਠੇ ਜਿਹੜੇ ਤੁਹਾਨੂੰ ਬਿਹਤਰ ਰਸਤਾ ਦਿਖਾ ਸਕਦੇ ਵੀ ਤੁਸੀਂ ਕਿਸ ਤਰ੍ਹਾਂ ਇੱਥੇ ਲੋਕਾਂ ਦੀ ਜਿਹੜੇ ਜੀਵਨ ਪੱਧਰ ਨੂੰ ਸੁਧਾਰ ਸਕਦੇ ਹੋ, ਕਿਵੇਂ ਲੋਕ ਇੱਥੇ ਸੌਖੇ ਹੋ ਸਕਦੇ ਆ।
ਹੂੰ। ਤਾਂ ਦੋ ਹਜ਼ਾਰ ਸਤਾਰਾਂ ਤੋਂ ਮੀਤ ਹੇਅਰ ਇੱਥੇ ਐਮ ਐਲ ਏ ਵੀ ਸੀ ਤੇ ਹੁਣ ਐਮ ਪੀ ਵੀ ਬਣ ਗਏ। ਉਹਨਾਂ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਕਿ ਜਿਨ੍ਹਾਂ ਨੂੰ ਤੁਸੀਂ ਦੱਸ ਰਹੇ ਹੋ ਲੋਕਾਂ ਨੂੰ ਭਾਈ ਇਹ ਕੰਮ ਨਹੀਂ ਕੀਤੇ ਵੀ ਤਾਂ ਕਰਕੇ ਮੈਨੂੰ ਵੋਟ ਪਾਓ, ਕਿਉਂਕਿ ਉਹ ਸੱਤਾ ਤੇ ਪਾਰਟੀ ਅੱਜ ਵੀ ਸਰਕਾਰ ਉਹਨਾਂ ਦੀ।
ਦੇਖੋ ਜਿਹੜੀ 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 ਦੇਖੋ ਜੇ ਆਪਾਂ ਗੱਲ ਕਰੀਏ ਜਿਹੜੀ ਆਮ ਆਦਮੀ ਪਾਰਟੀ ਨੇ ਤਾਂ ਸਾਰੀ ਵਾਅਦਾ ਖਿਲਾਫੀ ਕੀਤੀ ਹੈ, ਕਿੱਡੇ ਵੱਡੇ ਵੱਡੀ ਗੱਲਾਂ ਕੀਤੀਆਂ ਸੀਗੀਆਂ ਵੀ ਰੰਗਲਾ ਪੰਜਾਬ ਬਣਾ ਦਾਂਗੇ, ਭਗਤ ਸਿੰਘ ਦੇ ਸੁਪਨੇ ਦਾ ਪੰਜਾਬ ਬਣਾ ਦਾਂਗੇ, ਇੱਥੇ ਜਿਹੜੀ ਨਵੀਂ ਕ੍ਰਾਂਤੀ ਆਊ ਨੌਜਵਾਨਾਂ ਨੂੰ ਕਿਹਾ ਸੀ, ਅਤੇ ਇੱਥੋਂ ਤੱਕ ਕਿਹਾ ਵੀ ਤੁਹਾਨੂੰ ਵਿਦੇਸ਼ਾਂ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਐਡੇ ਵੱਡੇ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ ਅਸੀਂ।
ਹੂੰ। ਹੂੰ। ਹੂੰ।
ਇਹ ਵੀ ਕਿਹਾ ਵੀ ਵੀ ਇੱਥੇ ਜਿਹੜੇ ਗੋਰੇ ਆ ਉਹ ਇੱਥੇ ਕੰਮ ਕਰਨ ਵਾਸਤੇ ਆਇਆ ਕਰਨਗੇ। ਤੁਸੀਂ ਸੁਣੀਆਂ ਸਾਰੀਆਂ ਗੱਲਾਂ ਸੁਣੀਆਂ ਹੋਣਗੀਆਂ।
ਹੂੰ।
ਤਾਂ ਅੱਜ ਤੱਕ ਤੁਹਾਨੂੰ ਦਿਸਦਾ ਵੀ ਕੋਈ ਐਸਾ ਉਦਮ, ਐਸਾ ਉਪਰਾਲਾ, ਕੋਈ ਐਸਾ ਵਿਕਾਸ ਹੋਇਆ ਹੋਵੇ ਵੀ ਜਿਹੜੇ ਜਿਹੜੇ ਸਾਡੇ ਗੋਰੇ ਨੌਕਰੀ ਕਰਨ ਹੋਣ ਜਾਂ ਸਾਡੇ ਬੱਚਿਆਂ ਲਈ ਕੋਈ ਨੌਕਰੀਆਂ।
ਹੂੰ।
ਚਲੋ ਇਹ ਮੰਨਦੇ ਵੀ ਨੌਕਰੀਆਂ ਸਾਰਿਆਂ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ, ਤਾਂ ਸਰਕਾਰ ਦਾ ਕੋਈ ਹੋਰ ਨੂੰ ਸਹਿਯੋਗ ਹੋਵੇ, ਕੋਈ ਕੋਈ ਅਨਪਲਾਈਡ ਜਿਹੜਾ ਜਿਹੜਾ ਹੈਗਾ ਕੋਈ ਉਹਨੂੰ ਭੱਤਾ ਜਾਂ ਕੋਈ ਉਹਨਾਂ ਨੂੰ ਕੰਮ ਕਰਨ ਵਾਸਤੇ ਕੋਈ ਸਪੋਰਟ ਹੋਵੇ।
ਹੂੰ। ਹੂੰ।
ਜਿਹੜੇ ਬੱਚੇ ਸਾਡੇ ਇਸ ਕਰਕੇ ਉਦਾਸ ਹੋ ਕੇ ਉਹ ਨਸ਼ੇ ਦਲਦਲ 'ਚ ਧੱਸਦੇ ਜਾ ਰਹੇ ਆ।
ਹੂੰ।
ਨਸ਼ਿਆਂ ਦੀ ਗੱਲ ਕੀਤੀ ਵੀ ਜੋ ਚਾਰ ਹਫ਼ਤੇ 'ਚ ਖਤਮ ਕਰ ਦਾਂਗੇ, ਅੱਜ ਨਸ਼ਾ ਇਤਨਾ ਜ਼ਿਆਦਾ ਵੱਧ ਗਿਆ ਵੀ ਸਮਝ ਨਹੀਂ ਆ ਰਿਹਾ ਵੀ ਇਹਨੂੰ ਕੰਟਰੋਲ ਕਿਵੇਂ ਕਰਾਂਗੇ। ਫਿਰ ਗੱਲ ਕੀਤੀ ਸੀ ਇਹਨਾਂ ਨੇ ਐਜੂਕੇਸ਼ਨ ਦੀ, ਕਹਿੰਦੇ ਸੀ ਗੌਰਮੈਂਟ ਦੇ ਜਿਹੜੇ ਸਕੂਲ ਹੈ ਅਸੀਂ ਉਹਨਾਂ ਨੂੰ ਇੰਨੇ ਵਧੀਆ ਬਣਾ ਦਾਂਗੇ ਵੀ ਪ੍ਰਾਈਵੇਟ ਸਕੂਲਾਂ ਤੋਂ ਵੀ ਵਧੀਆ ਬਣਾ ਦਾਂਗੇ, ਵੀ ਉਹਨਾਂ ਸਕੂਲਾਂ 'ਚ ਜਿਹੜੀ ਪੜ੍ਹਾਈ ਆ ਗੌਰਮੈਂਟ ਸਕੂਲਾਂ ਤੋਂ ਵੀ ਵਧੀਆ ਹੋ ਗਈ।
ਹੂੰ। ਹੂੰ।
ਜਿਹੜਾ ਉੱਥੋਂ ਦਾ ਡੀ ਸੀ ਹੋਊਗਾ, ਕੋਈ ਹੋਰ ਐਸ ਡੀ ਐਮ ਹੋਊਗਾ, ਹੋਰ ਅਫਸਰ ਹੋਣਗੇ, ਜਾਂ ਉੱਥੋਂ ਦਾ ਜਿਹੜੇ ਕੋਈ ਹੋਰ ਸਿਰਕੱਢ ਕੋਈ ਐਮ ਐਲ ਏ ਕੋਈ ਹੋਰ ਇੱਦਾਂ ਦੇ ਲੋਕ ਹੋਣਗੇ, ਵੀ ਉਹ ਉਹ ਵੀ ਕਿਹਾ ਕਰਨਗੇ ਵੀ ਅਸੀਂ ਬੱਚਾ ਜਰਾ ਆਪਦਾ ਸਰਕਾਰੀ ਸਕੂਲ 'ਚ ਪੜ੍ਹਾਉਣਾ, ਗੌਰਮੈਂਟ ਵੀ ਇੰਨੀ ਵਧੀਆ ਉੱਥੇ ਸਹੂਲਤ, ਇੰਨੀ ਵਧੀਆ ਪੜ੍ਹਾਈ ਹੋ ਗਈ।
ਹੂੰ। ਠੀਕ ਹੈ।
ਅਤੇ ਉਹ ਕਹਿੰਦੇ ਵੀ ਇੱਕ ਉਹ ਜਿਹੜਾ ਬੈਂਚ ਲੱਗਿਆ ਉਹ 'ਤੇ ਇੱਕ ਉਸੇ ਬੈਂਚ 'ਤੇ ਹੀ ਤਾਂ ਪੜ੍ਹਿਆ ਕਰੂਗਾ, ਬੈਠਿਆ ਕਰੂਗਾ ਮਜ਼ਦੂਰ ਦਾ ਬੇਟਾ, ਉਸੇ ਬੈਂਚ 'ਤੇ ਹੀ ਕਿਸਾਨ ਦਾ ਬੇਟਾ, ਉੱਥੇ ਡੀ ਸੀ ਦਾ ਬੇਟਾ, ਉੱਥੇ ਐਮ ਐਲ ਏ ਜਾਂ ਮੰਤਰੀ ਦਾ ਬੇਟਾ, ਕਹਿੰਦੇ ਇੱਕੋ ਟੇਬਲ 'ਤੇ ਬਹਿ ਕੇ ਪੜ੍ਹਿਆ ਕਰਨਗੇ ਸਰਕਾਰੀ ਸਕੂਲ ਦੇ ਵਿੱਚ।
ਹੂੰ। ਹੂੰ।
ਇੰਨੇ ਇੰਨਾ ਅਸੀਂ ਉਹਨਾਂ ਨੂੰ ਉਹਨਾਂ ਦਾ ਜਿਹੜਾ ਉਹਨਾਂ ਨੂੰ ਵਧੀਆ ਬਣਾ ਦਾਂਗੇ।
ਬਿ
ਤਾਂ ਅੱਜ ਪੰਜਾਬ ਦੇ ਵਿੱਚ ਕੋਈ ਐਸ ਵੀ ਐਸਾ ਸਕੂਲ ਜਾਂ ਨਵਾਂ ਬਣਾਇਆ ਹੋਵੇ, ਇੱਕ ਇੱਟ ਵੀ ਲਾਈ ਹੋਵੇ, ਜਾਂ ਜਿਹੜੇ ਪੁਰਾਣੇ ਸਕੂਲ ਨੇ ਉਹਨਾਂ ਨੂੰ ਉਹਨਾਂ ਦਾ ਲੈਵਲ ਇੱਥੋਂ ਤੱਕ ਲਿਆਂਦਾ ਹੋਵੇ ਵੀ ਜਿਹੜੇ ਜਿਹੜੇ ਬੰਦੇ ਜਿਹੜੇ ਗੌਰਮੈਂਟ ਸਕੂਲਾਂ ਵਾਲੇ ਬੱਚੇ ਆ ਜਿਹੜੇ ਉਹ ਉੱਥੇ ਪੜ੍ਹਨ ਆਉਣ।
ਹੂੰ।
ਅੱਜ ਜਿਹੜੀ ਗੌਰਮੈਂਟ ਸਕੂਲਾਂ ਦੀ ਹਾਲਤ ਇਹੋ ਜਿਹੀ ਹੋ ਗਈ ਵੀ ਸਿਰਫ ਉਹ ਬੱਚੇ ਸਕੂਲ 'ਚ ਪੜ੍ਹਦੇ ਨੇ ਗੌਰਮੈਂਟ ਦੇ ਜਿਹੜੇ ਨੇ ਮਾਪੇ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਭਰਨ ਤੋਂ ਅਸਮਰੱਥ ਨੇ।
ਹੂੰ। ਹੂੰ।
ਫਿਰ ਇੱਕ ਤੁਹਾਡੀ ਗੱਲ ਬੱਚਾ, ਫਿਰ ਇਹਨਾਂ ਨੇ ਸਿਹਤ ਸਹੂਲਤਾਂ ਦੀ ਗੱਲ ਕੀਤੀ, ਕਹਿੰਦੇ ਵੀ ਮੁਹੱਲਾ ਕਲੀਨਿਕ ਬਣਾ ਦਾਂਗੇ।
ਬਿਲਕੁਲ।
ਤੁਸੀਂ ਆਪ ਅਸਰ ਨਹੀਂ, ਤੁਸੀਂ ਦੇਖੋ ਕਹਿਣ ਨੂੰ ਤਾਂ ਉਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਹੋਏ ਆ, ਅਖਬਾਰਾਂ 'ਚ ਰੋਜ਼ ਐਡ ਆਉਂਦੀ ਹੈ, ਉਹਨੂੰ ਲੋਕ ਪੜ੍ਹਨ ਨੂੰ ਛੱਡ ਕੇ ਮਤਲਬ ਅਖਬਾਰ ਪਲਟ ਦਿੰਦੇ ਅੱਗੇ ਵੀ ਯਾਰ ਫੋਟੋ ਦੇਖ ਕੇ ਵੀ ਇਹ ਝੂਠ ਝੂਠ ਲਿਖਿਆ ਸਾਰਾ ਕੁਛ ਇੱਥੇ।
ਉਹ ਤਾਂ ਕਹਿੰਦੇ ਬਹੁਤ ਮੁਹੱਲਾ ਕਲੀਨਿਕ ਬਣਾਤੇ ਅਸੀਂ ਪੰਜਾਬ 'ਚ। ਹੂੰ। ਹੂੰ। ਹੂੰ।
ਤੁਸੀਂ ਆ ਇੱਕ ਆਹ ਆਹ ਪਿੰਡ ਸੰਘੇੜਾ ਹੈ, ਸਾਡੇ ਬਰਨਾਲੇ ਮਿਊਨਿਸਪੈਲਿਟੀ ਦਾ ਪਾਰਟ ਹੈ, ਤਿੰਨ ਵਾਰਡ ਨੇ ਇੱਥੇ, ਇੱਥੇ ਦਸ ਬਾਰਾਂ ਮੁਹੱਲੇ ਹੋਣਗੇ।
ਹੂੰ ਹੂੰ
ਤੁਸੀਂ ਜਾ ਕੇ ਚੈੱਕ ਕਰਿਓ ਵੀ ਕਿੰਨੇ ਮੁਹੱਲਾ ਕਲੀਨਿਕ ਬਣੇ ਨੇ ਇੱਥੇ।
ਉਹ ਤਾਂ ਕਹਿੰਦੇ ਅਸੀਂ ਨੌਕਰੀਆਂ ਬੜੀਆਂ ਦੇਤੀਆਂ, ਅੜਤਾਲੀ ਹਜ਼ਾਰ। ਅੱਜ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਸ਼ਹਿਰ ਆਏ ਸੀ, ਕੇਜਰੀਵਾਲ ਸਾਹਿਬ ਨਾਲ ਸੀ।
ਦੇਖੋ ਜੀ, ਉਹ ਝੂਠ ਹੈ ਜੀ ਸਾਰਾ ਕੁਛ। ਜਿਹੜੀਆਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਨੌਕਰੀਆਂ ਨੇ, ਇਹ ਕੋਈ ਅੱਜ ਤਾਂ ਨਹੀਂ ਨਵੀਆਂ ਦੇਣ ਲੱਗੇ।
ਹੂੰ
ਇਹ ਤਾਂ ਪਹਿਲਾਂ ਪੁਲਿਸ ਦੀ ਭਰਤੀ ਸੀ, ਪਹਿਲਾਂ ਵੀ ਹੁੰਦੀ ਰਹੀ, ਪਟਵਾਰੀਆਂ ਦੀ ਭਰਤੀ ਪਹਿਲਾਂ ਵੀ ਹੁੰਦੀ ਰਹੀ, ਟੀਚਰਾਂ ਦੀ ਭਰਤੀ ਪਹਿਲਾਂ ਵੀ ਹੁੰਦੀ ਰਹੀ ਹੈ। ਇਹ ਤਾਂ ਰੂਟੀਨ ਦਾ ਮੈਟਰ ਹੈ।
ਹੂੰ
ਵੱਖਰਾ ਕੀ ਕੀਤਾ? ਅੱਜ ਸਾਡੇ ਇਹਨਾਂ ਨੇ ਹੈਲਥ ਦੀ ਗੱਲ ਕੀਤੀ ਸੀ, ਹੈਲਥ ਦੀ ਗੱਲ ਕੀਤੀ ਸੀ, ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ। ਦੱਸੋ ਕਿੱਥੇ ਮੁਹੱਲਾ ਕਲੀਨਿਕ ਬਣਿਆ ਹੋਇਆ? ਜਿਹੜੇ ਸਾਡੇ ਪੁਰਾਣੇ ਮਿਨੀ ਹੈਲਥ ਸੈਂਟਰ ਸੀ, ਜਿਹੜੇ ਦਸ ਪੰਦਰਾਂ ਬਿਸਤਰਾਂ ਜਿਹੜਾ ਹਸਪੀਟਲ ਸੀ, ਐਮਰਜੈਂਸੀ ਜਿੱਥੇ ਸੇਵਾਵਾਂ ਕੀ ਕੋਈ ਡਿਲੀਵਰੀ ਕੇਸ ਜਾਂ ਹੋਰ ਪਿੰਡਾਂ ਦੇ ਵਿੱਚ ਸੀ, ਉਹਨਾਂ ਦਾ ਦਰਜਾ ਘਟਾ ਕੇ ਮੁਹੱਲਾ ਕਲੀਨਿਕ ਬਣਾਤਾ।
ਹੂੰ
ਅਸੀਂ ਮੁਹੱਲਾ ਕਲੀਨਿਕ ਤੋਂ ਜਾਂ ਡਿਸਪੈਂਸਰੀ ਤੋਂ ਮਿਨੀ ਹੈਲਥ ਸੈਂਟਰ ਬਣਦੇ ਦੇਖੇ, ਮਿਨੀ ਹੈਲਥ ਸੈਂਟਰ ਤੋਂ ਵੱਡਾ ਹਸਪਤਾਲ ਬਣਦਾ ਦੇਖਿਆ। ਇਹ ਪਹਿਲੀ ਵਾਰੀ ਹੋਇਆ ਬਦਲਾਅ ਵੀ ਉਹਨੂੰ ਉਹਦਾ ਦਰਜਾ ਘਟਾ ਕੇ ਉਹਨੂੰ ਉਹ ਮੁਹੱਲਾ, ਫਿਰ ਉਹਦਾ ਇਕੱਲੀ ਫੋਟੋ ਹੀ ਲੱਗੀ ਉੱਥੇ। ਉਹਦਾ ਆਮ ਲੋਕਾਂ ਨੂੰ ਕੀ ਫਾਇਦਾ ਹੋਇਆ?
ਹੂੰ
ਜਿਹੜਾ ਉੱਥੇ ਜਿਹੜਾ ਨਾ ਉਹਦਾ ਡਾਕਟਰ ਹੈ, ਨਾ ਉੱਥੇ ਦਵਾਈ ਹੈ।
ਹੂੰ
ਮੈਂ ਜਿੱਥੇ ਵੀ ਗਿਆ, ਮੈਂ ਜਾ ਕੇ ਪੁੱਛਿਆ ਵੀ ਹੱਥ ਖੜਾ ਕਰਕੇ ਦੱਸੋ ਜੇ ਕਿਸੇ ਨੂੰ ਪੌਣੇ ਤਿੰਨ ਸਾਲਾਂ ਦੇ ਵਿੱਚ ਕੋਈ ਫਰੀ ਸਹੂਲਤ ਮਿਲੀ ਹੈ, ਤਾਂ ਮਤਲਬ ਕਿਸੇ ਨੇ ਅਜੇ ਤੱਕ ਇਸ ਗੱਲ ਦੀ ਹਾਮੀ ਨਹੀਂ ਭਰੀ।
ਹੂੰ ਉਹ ਤਾਂ ਕਹਿੰਦੇ ਅਸੀਂ ਬਿਜਲੀ ਫ੍ਰੀ ਦੇਤੀ, ਨੌਕਰੀਆਂ ਅੜਤਾਲੀ ਹਜ਼ਾਰ ਦੇਤੀਆਂ, ਮੁਹੱਲਾ ਕਲੀਨਿਕ ਦੇਤੇ।
ਦੇਖੋ, ਮੈਂ ਸੁਣਿਆ ਕੇਜਰੀਵਾਲ ਸਾਹਿਬ ਦਾ ਬਿਆਨ ਵੀ ਅਸੀਂ ਪੁਰਾਣੇ ਬਿੱਲ ਮਾਫ ਕੀਤੇ। ਪੁਰਾਣੇ ਬਿੱਲ ਜਿਹੜੇ ਖੜ੍ਹੇ ਸੀ ਬਕਾਇਆ ਲੋਕਾਂ ਦੇ, ਉਹ ਜੋ ਚਰਨ ਸਿੰਘ ਚੰਨੀ ਸਾਡੇ ਮੁੱਖ ਮੰਤਰੀ ਬਣੇ, ਉਹਨਾਂ ਨੇ ਸਾਰੇ ਜਿਹੜੇ ਪੁਰਾਣੇ ਬਿੱਲ ਸੀ ਉਹ ਮਾਫ ਕੀਤੇ।
ਹੂੰ ਹੂੰ
ਸਾਡੇ ਵੇਲੇ ਜਿਹੜੀ ਤਿੰਨ ਸੌ ਯੂਨਿਟ ਫਰੀ ਬਿਜਲੀ ਮਾਫ ਸੀਗੀ ਇੱਕ ਮਹੀਨੇ ਦੀ, ਇਹਨਾਂ ਨੇ ਉਹ ਚਾਰ ਸੌ ਕਰਤੀ ਹੈ।
ਹੂੰ
ਪਰ ਸਾਡਾ ਇਹ ਤਾਂ ਸੀ ਨਾ ਵੀ ਤਿੰਨ ਸੌ ਤੋਂ ਜੇ ਉੱਪਰ ਹੁੰਦਾ ਸੀ, ਤਿੰਨ ਸੌ ਤੱਕ ਮਾਫ, ਜੀ ਉੱਪਰ ਦਾ ਸੀ ਉਹ ਬਿੱਲ ਸੀ। ਅੱਜ ਇਹ ਚਾਰ ਸੌ ਆ, ਕੋਈ ਸਡਨ ਕੋਈ ਜੰਪ ਹੀ ਕਰ ਜਾਵੇ ਕਿਸੇ ਦਾ ਮੀਟਰ ਜਾਂ ਕੋਈ ਅਚਾਨਕ ਕਿਤੇ ਕੋਈ ਜ਼ਿਆਦਾ ਵਰਤਿਆ ਜਾਵੇ, ਤਾਂ ਉਹਨੂੰ ਚਾਰ ਸੌ ਦਾ ਗਰੀਬ ਬੰਦੇ ਨੂੰ ਉਹਦਾ ਬਿੱਲ ਦੇਣਾ ਪੈਂਦਾ, ਪੂਰਾ ਬਿੱਲ ਦੇਣਾ ਪੈਂਦਾ।
ਹੂੰ
ਤਾਂ ਕੀ ਸਹੂਲਤ ਮਿਲੀ ਲੋਕਾਂ ਨੂੰ ਉਸ ਗੱਲ ਦੇ ਨਾਲ?
ਹੂੰ
ਤੇ ਉਹ ਗਰੀਬ ਬੰਦਾ ਜੇ ਜੇ ਉਹਨੇ ਕੋਈ ਗਲਤੀ ਨਾਲ ਕਿਤੇ ਇੱਕ ਯੂਨਿਟ ਵੀ ਜ਼ਿਆਦਾ ਬਾਲ ਲਿਆ, ਤਾਂ ਉਹ ਤਾਂ ਉਹ ਤਾਂ ਖਤਮ, ਉਹ ਤਾਂ ਵਿਚਾਰਾ ਗਿਆ।
ਹੂੰ
ਉਹਦੇ ਯੂਨਿਟ ਦੇ ਰੇਟ ਵਧਾਤੇ, ਜਿਹੜੇ ਢਾਈ ਤਿੰਨ ਰੁਪਏ ਸੀ ਘਟਾਏ ਸੀ ਉਹ ਰੇਟ ਵਧਾਤਾ। ਜਿਹੜੇ ਸਾਡੇ ਇੰਡਸਟਰੀ ਵਾਸਤੇ ਜਾਂ ਜਿਹੜੇ ਸਮਾਲ ਸਕੇਲ ਇੰਡਸਟਰੀ ਵਾਸਤੇ ਕੋਈ ਜਿਹੜੀਆਂ ਸੀਗੇ ਯੂਨਿਟ ਰੇਟ ਸੀ ਉਹ ਉਹ ਵਧਾਤਾ। ਅਤੇ ਜਿਹੜੀਆਂ ਕਹਿਣ ਦੀਆਂ ਗੱਲਾਂ, ਇਹ ਗੱਲਾਂ ਦੇ ਨਾਂ 'ਤੇ ਕੜਾਹ ਬਣਾ ਰਿਹਾ। ਪਹਿਲਾਂ ਵੀ ਇਹਨਾਂ ਨੇ ਲੋਕਾਂ ਨੂੰ ਆਹ ਝੂਠ ਬੋਲ ਬੋਲ ਕੇ ਤੰਜ ਕੱਸਦੇ ਸੀ ਰਵਾਇਤੀ ਪਾਰਟੀਆਂ ਦੇ ਲੀਡਰ ਆ ਜੀ, ਇਹ ਜਹਾਜ਼ ਦੇ ਉੱਪਰ ਦੀ ਲੰਘ ਜਾਂਦੇ ਜੀ, ਇਹਨਾਂ ਨੂੰ ਪਤਾ ਨਹੀਂ ਜੀ ਗਰੀਬਾਂ ਦੇ ਚੁੱਲ੍ਹਾਂ ਦੀ ਅੱਗ ਬਲਦੀ ਹੈ ਕਿ ਬੁਝੀ ਹੋਈ ਹੈ, ਹੈਂ ਜੀ, ਅਤੇ ਇਹ ਜਹਾਜ਼ ਵਰਤਦੇ ਆ ਜੀ।
ਹੂੰ ਹੂੰ
ਮੈਂ ਸੋਚਦਾ ਵੀ ਸਾਡੇ ਲੀਡਰ ਤਾਂ ਜਹਾਜ਼ ਵਰਤਦੇ ਸੀ, ਵਰਤੋਂ ਕਰਦੇ ਸੀ, ਤੁਸੀਂ ਤਾਂ ਦੁਰਵਰਤੋਂ ਕਰਦੇ ਹੋ।
ਹੂੰ
ਤੁਹਾਡੇ ਸਾਡੇ ਗੁਆਂਢੀ ਸਟੇਟ ਦਾ ਮੁੱਖ ਮੰਤਰੀ ਸਾਡਾ ਜਹਾਜ਼ ਲੈ ਕੇ ਕਿਤੇ ਗੋਆ ਵਗ ਜਾਂਦਾ, ਕਿਤੇ ਗੁਜਰਾਤ ਵਗ ਜਾਂਦਾ ਹੈਂ।
ਹੂੰ
ਫਿਰ ਤੁਸੀਂ ਤੁਸੀਂ ਦੱਸੋ ਵੀ ਤੁਸੀਂ ਕਿੰਨਾ ਕੁ ਜਹਾਜ਼ ਘੱਟ ਵਰਤਿਆ? ਚਲੋ ਲੋੜਾਂ ਹੁੰਦੀਆਂ, ਜਹਾਜ਼ ਸਰਕਾਰ ਵਰਤ ਲੈਂਦੇ ਆ ਲੀਡਰ। ਤੁਸੀਂ ਕਿੰਨੇ ਗਰੀਬਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਦੇਖਣ ਵਾਸਤੇ ਆਏ?
ਹੂੰ
ਤੁਹਾ ਤੁਸੀਂ ਆਪ, ਤੁਹਾਡਾ ਕੋਈ ਮੰਤਰੀ, ਤੁਹਾਡਾ ਕੋਈ ਐਮ ਪੀ, ਤੁਹਾਡਾ ਕੋਈ ਐਮ ਐਲ ਏ, ਸਰਕਾਰ ਦਾ ਕੋਈ ਨੁਮਾਇੰਦਾ ਕੋਈ ਅੱਜ ਤੱਕ ਗਿਣਾਓ ਵੀ ਆਹ ਗਰੀਬ ਦੇ ਚੁੱਲ੍ਹੇ ਦੀ ਅੱਗ ਬੁਝੀ ਪਈ ਸੀ, ਅਸੀਂ ਉਹ ਜਲਦੀ ਕਰਤੀ।
ਹੂੰ
ਜਾਂ ਕਿੰਨੀਆਂ ਕੁ ਤੁਸੀਂ ਚੈੱਕ ਕੀਤੇ ਵੀ ਭਾਈ ਜਿਹੜੀ ਜਿਹੜੀ ਗਰੀਬ ਦੇ ਚੁੱਲ੍ਹੇ 'ਤੇ ਅੱਗ ਬਲਦੀ ਹੈ ਕਿ ਬੁਝੀ ਹੋਈ ਹੈ?
ਹੂੰ
ਕਿਸੇ ਇੱਕ ਗੱਲ 'ਤੇ ਪੂਰੇ, ਜਿਹੜੀ ਤੁਸੀਂ ਗੱਲਾਂ ਨਹੀਂ ਪੁਰਾਣੀਆਂ ਸੁਣੋ, ਇੱਕ ਗੱਲ 'ਤੇ ਪੂਰੇ। ਕਰਪਸ਼ਨ ਦੀ ਗੱਲ ਕਰ ਲਓ, ਹੈਂ, ਹਜ਼ਾਰਾਂ ਕਰੋੜਾਂ ਦੇ ਦਾ ਜਿਹੜਾ ਹੈਗਾ ਕਰਪਸ਼ਨ ਹੋ ਰਹੀ ਹੈ। ਆਹ ਲਿਕੁਇਡ ਦੇ ਵਿੱਚ ਕਿੰਨਾ ਵੱਡਾ ਸਕੈਮ ਹੋਇਆ ਹੈ, ਜਿਹਦੇ 'ਚ ਜਿਹੜੀ ਜਿਹੜੀ ਸੇਮ ਪਾਲਿਸੀ ਉਹ ਸਾਡੇ ਪੰਜਾਬ ਦੇ ਵਿੱਚ ਲਾਗੂ ਹੋਈ ਹੋਈ ਹੈ।
ਹੂੰ
ਅਤੇ ਜਿਹੜਾ ਮਤਲਬ ਟੋਟਲੀ ਜਿਹੜਾ ਇਹਨਾਂ ਦਾ ਜਿਹੜਾ ਜਿਹੜਾ ਬੋਗਸ ਕਮਿਟਮੈਂਟ ਸੀ ਆ, ਟੋਟਲੀ ਫਰਾਡ ਹੈ ਅਤੇ ਮਤਲਬ ਇਕੱਲਾ ਝੂਠ ਹੈ।
ਹੂੰ
ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਬੜੇ ਜਜ਼ਬਾਤੀ ਨੇ, ਖਾਸ ਕਰ ਜਿਹੜੇ ਸਾਡੇ ਇਸ ਏਰੀਏ ਦੇ ਲੋਕ ਨੇ, ਇਹ ਬੰਦੇ ਨੂੰ ਪਲਕਾਂ 'ਤੇ ਬਿਠਾ ਲੈਂਦੇ ਨੇ। ਜਦੋਂ ਕੋਈ ਬੰਦਾ ਇਹਨਾਂ ਨਾਲ ਵਾਅਦਾ ਖਿਲਾਫੀ ਕਰਦਾ ਤਾਂ ਫਿਰ ਉਹ ਘਸਾ ਦਿੰਦੇ, ਥੱਲੇ ਲੰਮਾ ਪਾ ਦਿੰਦੇ ਆ। ਹੁਣ ਉਹ ਟਾਈਮ ਆ ਗਿਆ ਵੀ ਲੋਕ ਜਿਹੜੇ ਇਹਨਾਂ ਦੀ ਵਾਅਦਾ ਖਿਲਾਫੀ ਤੋਂ ਬਹੁਤ ਉਦਾਸ ਨੇ, ਬਹੁਤ ਅੱਕੇ ਹੋਏ ਨੇ।
ਹੂੰ
ਹੁਣ ਰੀਸੈਂਟਲੀ ਤੁਸੀਂ ਕਿਸਾਨਾਂ ਦੀ ਗੱਲ ਕਰ ਲਓ, ਹੈਂ, ਜਿਹੜੇ ਕਹਿੰਦੇ ਸੀ ਸਾਨੂੰ ਕਿਹੜਾ ਕੁਰਸੀ ਦੇ ਦਿਓ, ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇ ਦਾਂਗੇ ਸਾਰੀਆਂ ਫਸਲਾਂ ਦੇ ਉੱਤੇ।
ਹੂੰ
ਉਹ ਸਾਰੀਆਂ ਫਸਲਾਂ ਉੱਤੇ ਕੀ ਐਮ ਐਸ ਪੀ ਦੇਣੀ ਸੀ? ਜਿਹੜੀ ਸਾਡੀ ਸੋਨੇ ਵਰਗੀ ਝੋਨੇ ਦੀ ਫਸਲ, ਜਿਹਨੂੰ ਸੈਲਰਾਂ ਵਾਲੇ ਕਹਿੰਦੇ ਯਾਰ ਮੰਡੀ ਜਾਣ ਲੋੜ ਸਿੱਧੇ ਸਾਡੇ ਸੈਲਰ 'ਚ ਟਰਾਲੀ ਲਾ ਆਓ, ਅਤੇ ਅੱਜ ਉਹ ਪੱਚੀ ਪੱਚੀ ਦਿਨ ਤੋਂ ਮੰਡੀਆਂ 'ਚ ਰੁਲ ਰਹੀ ਹੈ।
ਹੂੰ ਹੂੰ ਪਰ ਮੀਤ ਹੇਅਰ ਹੋਣੀ ਕਹਿੰਦੇ ਅਸੀਂ ਪਿੰਡਾਂ 'ਚ ਪੈਸਾ ਬਹੁਤ ਦਿੱਤਾ, ਕੰਮ ਬਹੁਤ ਕਰਾਏ ਆ, ਪਿੰਡਾਂ ਦੇ ਲੋਕ ਸਾਨੂੰ ਤਾਂ ਵੋਟਾਂ ਪਾ ਰਹੇ ਆ।
ਜਦੋਂ ਦੇਖੋ ਤਾਂ ਚਲੋ ਜਿਹੜਾ ਮੈਂ ਇਹਨਾਂ ਦੀ ਕਿਸੇ ਗੱਲ ਨੂੰ ਕੋਈ ਇੱਦਾਂ ਨਹੀਂ ਕੱਟਣਾ ਨਹੀਂ ਚਾਹੁੰਦਾ, ਉਹ ਤਾਂ ਵੀਹ ਤਰੀਕ ਨੂੰ ਪਤਾ ਲੱਗ ਜੂਗਾ ਵੀ ਕਿੱਥੇ ਪੈਸਾ ਆਇਆ, ਉਹ ਲੱਗਿਆ ਕਿੱਥੇ ਪੈਸਾ, ਤੁਹਾਨੂੰ ਕਿਤੇ ਲੱਗਿਆ ਦੀਂਹਦਾ?
ਹੂੰ ਹੂੰ
ਤੁਸੀਂ ਬਸਤੀਆਂ ਦੇ ਵਿੱਚ ਵੜੋ, ਲੋਕਾਂ ਕੋਲ ਪੀਣ ਵਾਲਾ ਪਾਣੀ ਨਹੀਂ ਹੈ।
ਹੂੰ
ਜੇ ਕਿਤੇ ਇੱਥੇ ਮੋਟਰ ਖਰਾਬ ਹੋ ਜਾਏ ਟਿਊਬਵੈੱਲ ਦੀ, ਮੋਟਰ ਸਹੀ ਕਰਾਉਣ ਨੂੰ ਪੈਸੇ ਨਹੀਂ ਇਹਨਾਂ ਕੋਲੇ, ਠੀਕ ਹੈ।
ਹੂੰ
ਦਸ ਦਸ ਦਿਨ ਪੰਦਰਾਂ ਪੰਦਰਾਂ ਮੋਟਰਾਂ ਨਹੀਂ ਠੀਕ ਹੁੰਦੀਆਂ, ਇੱਥੇ ਲੋਕ ਤਾਂ ਹਾਂ ਧਾਹਾਂ ਮਾਰਦੇ ਆ। ਤੁਸੀਂ ਜਿਹੜਾ ਜੋ ਮੈਂ ਕਹਿ ਰਿਹਾ ਉਹਨੂੰ ਵੀ ਜਾ ਕੇ ਜਿਹੜੇ ਆਮ ਆਊਟਰ 'ਤੇ ਲੋਕਾਂ ਦੇ ਸ਼ਹਿਰ ਦੇ ਵਿੱਚ ਜਾ ਕੇ ਪੁੱਛੋ, ਜੋ ਉਹ ਕਹਿ ਰਹੇ ਆ ਉਹਨੂੰ ਵੀ ਪੁੱਛੋ।
ਹੂੰ
ਦੇਖੋ ਮੈਂ ਆਪਣੀ ਗੱਲ ਰੱਖਣੀ ਹੈ, ਉਹਨਾਂ ਨੇ ਆਪਣੀ ਗੱਲ ਰੱਖਣੀ ਹੈ। ਤੁਸੀਂ ਇਹਦਾ ਜਿਹੜਾ ਫੈਸਲਾ, ਇਹਦਾ ਨਕਸ਼ੇ ਤਾਂ ਤੁਹਾਨੂੰ ਆਮ ਲੋਕ ਦੱਸਣਗੇ ਵੀ ਕੀ ਉਹਨਾਂ ਦੀ ਜ਼ਿੰਦਗੀ 'ਚ ਕੁਛ ਸੁਧਾਰ ਹੋਇਆ, ਕੀ ਉਹਨਾਂ ਨੂੰ ਕੋਈ ਜਦੋਂ ਉਹਨਾਂ ਦੀ ਆਮ ਆਦਮੀ ਪਾਰਟੀ ਬਣੀ ਆ ਉਹਨਾਂ ਨੂੰ ਕੋਈ ਸੌਖ ਹੋਈ।
ਹੂੰ
ਅੱਜ ਜਿਹੜਾ ਵਪਾਰੀ ਦਾ ਹਾਲ ਦੇਖ ਲਓ, ਜਿਹੜੇ ਬੰਦੇ ਪ੍ਰਾਪਰਟੀ ਦੇ ਕਾਰੋਬਾਰ ਨਾਲ ਜੁੜੇ ਹੋਏ ਉਹਨਾਂ ਦਾ ਹਾਲ ਦੇਖ ਲਓ, ਹੈਂ, ਕਦੇ ਐਨ ਓ ਸੀ ਦਾ ਮਸਲਾ, ਕਦੇ ਕੋਈ ਮਸਲਾ, ਅਤੇ ਜਿਹੜੀ ਉੱਥੇ ਮਤਲਬ ਲੋਕਾਂ ਦੇ ਤਹਿਸੀਲਾਂ ਦੇ ਵਿੱਚ ਜਿਹੜੀ ਲੁੱਟ ਹੋ ਰਹੀ ਹੈ ਐਨ ਓ ਸੀ ਦੇ ਨਾਂ 'ਤੇ। ਮੁੱਖ ਮੰਤਰੀ ਦੇ ਬਿਆਨ ਦੇਣ ਤੋਂ ਬਾਅਦ ਵੀ ਮੁੱਖ ਮੰਤਰੀ ਜਿਹੜਾ ਉੱਥੋਂ ਨੋਟੀਫਿਕੇਸ਼ਨ ਉਸ ਦਫ਼ਤਰ ਤੋਂ ਹੋਣ ਦੇ ਬਾਵਜੂਦ ਵੀ ਵੀ ਉਹ ਜਿਹੜਾ ਐਨ ਓ ਸੀ ਦੀ ਲੋੜ ਨਹੀਂ, ਹਜੇ ਵੀ ਉਹ ਐਨ ਓ ਸੀ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ।
ਹੂੰ
ਫਿਰ ਇਹਨਾਂ ਨੇ ਸਾਡੇ ਜਿਹੜੇ ਸਰਕਾਰੀ ਮੁਲਾਜ਼ਮ ਰਿਟਾਇਰਡ, ਉਹਨਾਂ ਨੇ ਇੱਕ ਅਮੈਂਡਮੈਂਟ ਕੀਤੀ ਸੀ ਵੀ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੀ ਓਲਡ ਪੈਨਸ਼ਨ ਜਿਹੜੀ ਉਹ ਲਾਗੂ ਕਰਾਂਗੇ।
ਹੂੰ
ਅੱਜ ਉਹ ਵੀ ਅਮੈਂਡਮੈਂਟ ਉਹਨਾਂ ਦੀ ਫੇਲ ਹੋ ਗਈ। ਉਹ ਕਹਿੰਦੇ ਗਵਰਨਰ ਨੇ ਵੀ ਨੋਟੀ ਦੇ ਵਿੱਚ ਸਾਈਨ ਹੋ ਗਏ ਨੋਟੀਫਿਕੇਸ਼ਨ ਉੱਥੋਂ ਫਾਈਲ ਦੇ ਉੱਤੇ, ਲੇਕਿਨ ਅਜੇ ਤੱਕ ਉਹਨੂੰ ਠੰਡੇ ਬਸਤੇ 'ਚ ਪਾ ਛੱਡਿਆ।
ਹੂੰ
ਫਿਰ ਕਿਉਂ ਨਹੀਂ ਇੰਪਲੀਮੈਂਟ ਹੁੰਦੀ? ਕਾਂਗਰਸ ਨੇ ਜਿਹੜੇ ਹਿਮਾਚਲ ਦੇ ਵਿੱਚ ਇੱਕ ਅਮੈਂਡਮੈਂਟ ਕੀਤੀ ਸੀ ਓਲਡ ਪੈਨਸ਼ਨ ਦੀ, ਤਾਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਉੱਥੇ ਇੰਪਲੀਮੈਂਟ ਕਰਤੀ ਹੈ।
ਹੂੰ
ਤਾਂ ਜਿਹੜੀ ਟੋਟਲੀ ਜਿਹੜੇ ਮਤਲਬ ਜਿਹੜੀ ਜਿਹੜੀਆਂ ਇਹਨੇ ਅਮੈਂਡਮੈਂਟ ਸੀ, ਜਿਹੜੀਆਂ ਗੱਲਾਂ ਨੇ, ਟੋਟਲੀ ਬੋਗਸ ਨੇ, ਅਤੇ ਕੋਈ ਕੁਛ ਗੱਲ ਚੋਂ ਇਹਨਾਂ ਚੋਂ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ।
ਉਹਨਾਂ ਦੇ ਉਹਨਾਂ ਦੇ ਇੱਕ ਸਾਥੀ ਜਿਹੜੇ ਆ ਆਜ਼ਾਦ ਚੋਣ ਲੜ ਰਹੇ ਨੇ, ਗੁਰਦੀਪ ਬਾਠ ਜਿਹੜੇ ਨੇ, ਉਹਨਾਂ ਨੂੰ ਤੁਸੀਂ ਉਹਨਾਂ ਨਾਲ ਕਿੰਨਾ ਕੁ ਮੁਕਾਬਲਾ ਤੁਹਾਡਾ ਕਿਹਦੇ ਨਾਲ ਮੰਨਦੇ ਹੋ ਤੁਸੀਂ?
ਹਾਂ
ਉਹਨਾਂ ਨਾਲ ਮੰਨਦੇ ਹੋ, ਹਰਿੰਦਰ ਧਾਲੀਵਾਲ ਨਾਲ ਮੰਨਦੇ ਹੋ, ਕੇਵਲ ਢਿੱਲੋਂ ਉਹਨਾਂ ਨਾਲ ਮੰਨਦੇ ਹੋ, ਕਿਹਦੇ ਨਾਲ ਮੁਕਾਬਲਾ ਤੁਹਾਡਾ?
ਦੇਖੋ, ਜਿਹੜੇ ਤਾਂ ਕੇਵਲ ਢਿੱਲੋਂ ਸਾਹਿਬ ਨੇ ਉਹਨਾਂ ਦਾ ਤਾਂ ਦੇਖੋ ਇੱਕ ਤਾਂ ਬੀਜੇਪੀ ਦਾ ਇੱਥੇ ਵੈਸੇ ਹੀ ਵਿਰੋਧ ਹੈ ਪੰਜਾਬ ਦੇ ਵਿੱਚ, ਦੂਜਾ ਉੱਥੋਂ ਦਾ ਬਰਨਾਲੇ ਦਾ ਐਕਸਪੋਜ਼ਡ ਫੇਸ ਹੈ, ਉਹਦੇ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਵੀ ਵੋਟਾਂ ਲੈਣ ਤੋਂ ਬਾਅਦ ਇਹ ਆਪਣੇ ਦਰਵਾਜ਼ੇ ਬੰਦ ਕਰ ਲੈਂਦਾ, ਇਹ ਕਿਸੇ ਦਾ ਫੋਨ ਨਹੀਂ ਚੁੱਕਦਾ, ਇਹਦਾ ਕਿਸੇ ਨਾਲ ਦੁੱਖ ਸੁੱਖ ਦਾ ਸਾਥ ਨਹੀਂ।
ਹੂੰ ਹੂੰ ਹੂੰ
ਇਹ ਜਿਹੜਾ ਪੌਣੇ ਪੰਜ ਸਾਲ ਆਪਣੇ ਚੰਡੀਗੜ੍ਹ ਰਹਿੰਦਾ, ਤਿੰਨ ਕੁ ਮਹੀ- ਵੋਟਾਂ ਤੋਂ ਤਿੰਨ ਕੁ ਮਹੀਨੇ ਪਹਿਲਾਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਇੱਥੇ ਆ ਜਾਂਦਾ।
ਹੂੰ
ਫਿਰ ਇਹ ਲੋਕਾਂ ਨਾਲ ਮੋਮੋ ਠੱਗਣੀਆਂ ਗੱਲਾਂ ਕਰਦੇ ਵੀ ਇੱਦਾਂ ਕਰ ਦਾਂਗੇ, ਆਹ ਕਰ ਦਾਂਗੇ।
ਹੂੰ
ਉਹਨਾਂ ਨੂੰ ਤਾਂ ਕੋਈ ਗੱਲ ਨਹੀਂ। ਚਲੋ ਮੈਂ ਉਹਨਾਂ ਬਾਰੇ ਹੁਣ ਮੈਂ ਬਹੁਤ ਸਾਰੇ ਟੀਵੀਆਂ 'ਤੇ ਪਹਿਲਾਂ ਬੋਲ ਚੁੱਕਿਆ, ਮੈਂ ਹੋਰ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ।
ਹੂੰ
ਅਤੇ ਜਦੋਂ ਜੇ ਮੈਂ ਉਦੋਂ ਅਗਲੀ ਗੱਲ ਕਰਾਂ ਤਾਂ ਮੈਨੂੰ ਜਦੋਂ ਇਲੈਕਸ਼ਨ ਦਾ ਦੌਰ ਸ਼ੁਰੂ ਹੋਇਆ, ਜਦੋਂ ਪਤਾ ਲੱਗਿਆ ਵੀ ਜਿਮਨੀ ਮੀਤ ਹੇਅਰ ਸਾਹਿਬ ਇੱਥੋਂ ਜਿੱਤ ਗਏ, ਵੀ ਸੀਟ ਖਾਲੀ ਹੋ ਗਈ, ਉਦੋਂ ਅਸੀਂ ਜੋੜ ਤੋੜ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਵੀ ਅਸੀਂ ਕਿੱਥੇ ਖੜ੍ਹੇ ਹਾਂ, ਕੀ ਗੱਲ ਆ, ਕੀ ਬਾਤ ਆ।
ਹੂੰ ਹੂੰ
ਤਾਂ ਉਦੋਂ ਲੱਗਦਾ ਸੀਗਾ ਵੀ ਜਿਹੜਾ ਜਿਹੜਾ ਮੁਕਾਬਲਾ ਜਿਹੜਾ ਉਹ ਆਮ ਆਦਮੀ ਪਾਰਟੀ ਜਾਂ ਸਰਕਾਰ ਨਾਲ ਸਾਡਾ ਹੋਊਗਾ।
ਹੂੰ
ਪਰ ਜਦੋਂ ਇਲੈਕਸ਼ਨ ਦਾ ਦੌਰ ਸ਼ੁਰੂ ਹੋਇਆ, ਇਲੈਕਸ਼ਨ ਜਿਹੜੀ ਜਿਹੜੀ ਆਪਣੀ ਟਿਕਟਾਂ ਦੀ ਵੰਡ ਹੋਈ, ਚਾਹੇ ਆਮ ਆਦਮੀ ਪਾਰਟੀ ਜਿਹੜੀ ਜਿਹੜੇ ਮਤਲਬ ਦਫਾੜ ਹੋ ਗਏ, ਜਿਹੜੇ ਵਲੰਟੀਅਰ ਆ ਉਹ ਦੋ ਥਾਵਾਂ 'ਤੇ ਵੰਡੇ ਗਏ।
ਬਿਲਕੁਲ ਹੂੰ
ਦੂਜਾ ਜਿਹੜਾ ਆਹ ਮੰਡੀਆਂ ਦਾ ਮਸਲਾ ਹੈ, ਡੀ ਏ ਪੀ ਦਾ ਮਸਲਾ ਹੈ, ਹੋਰ ਅਨੇਕਾਂ ਜਿਹੜੇ ਤੁਹਾਨੂੰ ਮੈਂ ਪਹਿਲਾਂ ਮਸਲੇ ਗਿਣਾ, ਵਾਅਦਾ ਖਿਲਾਫੀ ਦੇ ਮਸਲੇ।
ਹੂੰ ਹੂੰ
ਜਦੋਂ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਇਸ ਗੱਲ ਦਾ ਰੋਸ ਹੈ ਵੀ ਜਿਹੜਾ ਮੈਨੂੰ ਲੱਗ ਰਿਹਾ ਵੀ ਇਹ ਜਿਹੜਾ ਕਾਂਗਰਸ ਦੇ ਹੱਕ ਦੇ ਵਿੱਚ ਜਿਹੜਾ ਵਨ ਸਾਈਡਡ ਮਤਲਬ ਫੈਸਲਾ ਹੋਊਗਾ ਲੋਕਾਂ ਦਾ।
ਹੂੰ ਗੁਰਦੀਪ ਬਾਠ ਨੂੰ ਕਿੱਥੇ ਦੇਖਦੇ ਹੋ? ਗੁਰਦੀਪ ਬਾਠ ਦੇ ਆਮ ਆਦਮੀ ਪਾਰਟੀ ਦੇ ਖਿਲਾਫ ਲੜਨ ਦਾ ਤੁਹਾਨੂੰ ਕੋਈ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ, ਕੀ ਹੋ ਰਿਹਾ?
ਦੇਖੋ ਮੈਨੂੰ ਤਾਂ ਕੋਈ ਨੁਕਸਾਨ ਨਹੀਂ, ਮੈਨੂੰ ਤਾਂ ਦੇਖੋ ਜੇ ਕੋਈ ਜੇ ਕੋਈ ਮੇਰੇ ਵਿਰੋਧੀ ਆਪ ਵਿੱਚ ਫਟ ਜਾਂਦੇ, ਚਾਹੇ ਚਾਹੇ ਚਲੋ ਕਾਂਗਰਸ ਦੇ ਵਿੱਚ ਵੀ ਇਹ ਫੁੱਟ ਹੁੰਦੀ, ਮੇਰੇ ਬਰਾਬਰ ਕੋਈ ਮੇਰਾ ਵਿਰੋਧੀ ਖੜਾ ਹੋ ਜਾਂਦਾ ਤਾਂ ਮੇਰੇ ਵਿਰੋਧੀ ਨੂੰ ਤਾਂ ਫਾਇਦਾ ਹੋਣਾ ਹੀ ਸੀਗਾ।
ਤੁਸੀਂ ਕਿੱਥੇ ਕਿ ਦੇਖਦੇ ਹੋ ਖੜੇ ਹੋ? ਹੂੰ ਹੂੰ ਹੂੰ
ਅਤੇ ਕਿਤੇ ਨਾ ਕਿਤੇ ਜਿਹੜੀ ਸਾਡੀ ਵੋਟ ਵੰਡੀ ਜਾਣੀ ਸੀ, ਜਿਵੇਂ ਉਹਨਾਂ ਦੇ ਵਲੰਟੀਅਰ ਦੋ ਥਾਵਾਂ 'ਤੇ ਹੋ ਗਏ, ਤੁਹਾਡਾ ਜਿਹੜਾ ਵਿਰੋਧੀ ਆ ਜੇ ਉਹ ਇੱਕ ਮਜ਼ਬੂਤ ਇਕੱਠੇ ਹੋ ਕੇ ਲੜਨ ਤਾਂ ਇਹ ਤਾਂ ਗੱਲ ਕੁਛ ਹੋਰ ਹੁੰਦੀ ਹੈ, ਜਦੋਂ ਉਹ ਪਾੜ ਜਾਂਦੇ ਆ ਤਾਂ ਮੈਨੂੰ ਤਾਂ ਕਈ ਗੱਲਾਂ ਆਪ ਨੂੰ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪੈ ਰਹੀ, ਉਹ ਆਪ ਵਿੱਚ ਇੱਕ ਦੂਜੇ ਦਾ ਜਲੂਸ ਕੱਢੀ ਜਾਂਦੇ ਆ।
ਹੂੰ ਹੂੰ ਹੂੰ
ਉਹ ਪਹਿਲਾਂ ਜੋ ਇਕੱਠਿਆਂ ਨੇ ਜੋ ਮਤਲਬ ਵਾਅਦੇ ਘਾਟੇ ਕੀਤੇ ਸੀਗੇ ਉਹ ਇੱਕ ਦੂਜੇ ਦੇ ਹੁਣ ਆਪ ਹੀ ਦੱਸੀ ਜਾਂਦੇ, ਮੈਨੂੰ ਤਾਂ ਬੋਲਣ ਦੀ ਲੋੜ ਨਹੀਂ।
ਹੂੰ
ਵੈਸੇ ਵੀ ਮੇਰੀ ਜਿਹੜੀ ਮੇਰੀ ਜਿਹੜੀ ਸੋਚ ਦੇ ਜਿਹੜੀ ਉਲਟਾ, ਮੈਂ ਕਦੇ ਵੀ ਕਿਸੇ ਦੇ ਖਿਲਾਫ ਕੋਈ ਨਿੱਜੀ ਐਲੀਗੇਸ਼ਨ ਲਾ ਕੇ ਮੈਂ ਅੱਗੇ ਨਹੀਂ ਵਧਣਾ ਚਾਹੁੰਦਾ।
ਹੂੰ
ਠੀਕ ਆ, ਜਿਹੜੀ ਇੱਕ ਸਿਸਟਮ ਬਣਿਆ, ਅਸੀਂ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣੀ ਹੈ, ਜਾਂ ਅਸੀਂ ਪਾਰਟੀ ਲੈਵਲ 'ਤੇ ਜਿਵੇਂ ਉਹਨਾਂ ਨੇ ਕਮਿਟਮੈਂਟਸ ਕੀਤੀਆਂ ਸੀ ਉਹ ਦੱਸਣੀਆਂ ਵੀ ਤੁਹਾਡੀਆਂ ਇਹ ਨਹੀਂ ਪੂਰੀਆਂ ਹੋਈਆਂ। ਉਹ ਇਦੋਂ ਇਦੋਂ ਉੱਪਰ ਮੈਂ ਕਦੇ ਕਿਸੇ 'ਤੇ ਜਿਹੜਾ ਨਿੱਜੀ ਚੱਕੜ ਸਾਲਾਂ ਦੀ ਮੈਂ ਕਦੇ ਵੀ ਕਿਸੇ 'ਤੇ ਕੋਸ਼ਿਸ਼ ਨਹੀਂ ਕੀਤੀ।
ਹੂੰ
ਉਹ ਆਪ ਵਿੱਚ ਉਲਝੇ ਪਏ ਆ, ਆਪ ਵਿੱਚ ਕੋਈ ਜਦੋਂ ਕੋ ਕੋਈ ਕੁਛ ਕਹਿ ਰਿਹਾ, ਕੁਛ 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 ਕਹੀ ਜਾਂਦਾ, ਅਤੇ ਮੈਨੂੰ ਤਾਂ ਕਹਿਣ ਦੀ ਕੁਛ ਲੋੜ ਹੀ ਨਹੀਂ ਉਹਦੇ ਬਾਰੇ।
ਤਾਂ ਤੁਹਾਡੀ ਪਾਰਟੀ ਦੇ ਵੀ ਜਿਹੜੇ ਲੀਡਰ ਨੇ, ਹਾਲਾਂਕਿ ਚਰਨਜੀਤ ਸਿੰਘ ਚੰਨੀ ਹੋਣੀ ਤਾਂ ਜ਼ਰੂਰ ਆਏ, ਪਰ ਰਾਜਾ ਵੜਿੰਗ ਬਤੌਰ ਪ੍ਰਧਾਨ ਜਿਹੜੇ ਅੱਜ ਜ਼ਰੂਰ ਦੇਖੇ, ਅਸੀਂ ਅੱਜ ਜ਼ਰੂਰ ਦੇਖਿਆ ਕਿ ਤੁਹਾਡੀ ਰੈਲੀ ਦੇ ਵਿੱਚ ਆਏ ਨੇ, ਉਹ ਸੰਬੋਧਨ ਵੀ ਕੀਤਾ ਉਹਨਾਂ ਨੇ, ਪਰ ਬੜੇ ਕਾਹਲੀ ਚ ਆਏ। ਪਰ ਜਿਵੇਂ ਆਉਣਾ ਚਾਹੀਦਾ, ਜਿਵੇਂ ਪ੍ਰਧਾਨ ਆ ਤਾਂ ਉਹਨਾਂ ਨੂੰ ਚਾਰੇ ਜਿਮਨੀ ਚੋਣਾਂ ਤੇ ਜਾਣਾ ਚਾਹੀਦਾ ਸੀ, ਉਵੇਂ ਉਹ ਨਹੀਂ ਆ ਸਕੇ, ਉਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਜਿਹੜੀ ਜਿਮਨੀ ਚੋਣ ਥੋੜ੍ਹੀ ਲੜਾਈ ਵੱਡੀ ਹੁੰਦੀ ਹੈ, ਜਿਹੜੇ ਜਿਹੜੇ ਉੱਪਰੋਂ ਇੱਕ ਸਿਸਟਮ ਬਣਿਆ ਸੀ ਵੀ ਰਾਜਾ ਵੜਿੰਗ ਨੂੰ ਗਿੱਦੜਬਾਹਾ ਹਲਕੇ ਦਾ ਇੰਚਾਰਜ, ਕਿਉਂਕਿ ਪਰਿਵਾਰ ਚੋਣ ਲੜ ਰਿਹਾ, ਰੰਧਾਵਾ ਸਾਹਿਬ ਨੂੰ ਡੇਰਾ ਬਾਬਾ ਨਾਨਕ ਸੰਭਾਤਾ ਸੀ, ਇੱਦਾਂ ਹੀ ਜਿਵੇਂ ਚੱਬੇਵਾਲ ਕੁਛ ਲੀਡਰਾਂ ਨੂੰ ਸੰਭਾਤਾ, ਮੇਰੇ ਹਲਕੇ ਦੇ ਇੰਚਾਰਜ ਬਜਿੰਦਰ ਸਿੰਗਲਾ ਜੀ, ਗੁਰਕੀਰਤ ਕੋਟਲੀ ਜੀ, ਬਲਬੀਰ ਸਿੱਧੂ ਜੀ ਲਾਏ, ਤੇ ਉਸ ਤੋਂ ਇਲਾਵਾ ਫਿਰ ਜਿਹੜੇ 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 ਪ੍ਰਤਾਪ ਸਿੰਘ ਬਾਜਵਾ ਤੇ ਜਿਹੜੇ ਚਰਨ ਸਿੰਘ ਚੰਨੀ ਸੀ, ਉਹਨਾਂ ਨੂੰ ਇੱਥੇ ਮੇਰੀ ਕੰਪੇਨ ਦੀ ਜ਼ਿੰਮੇਵਾਰੀ ਦਿੱਤੀ।
ਹੂੰ ਹੂੰ
ਉਹਨਾਂ ਨੇ ਉਹ ਜ਼ਿੰਮੇਵਾਰੀ ਨੂੰ ਜਿਹਨਾਂ ਲੀਡਰਾਂ ਨੇ ਜਿੱਥੇ ਡਿਊਟੀ ਲੱਗੀ ਸੀ, ਉਹ ਬਾਖੂਬੀ ਨਿਭਾਇਆ ਵੀ ਤੇ ਅੱਗੇ ਨਿਭਾ ਵੀ ਰਹੇ। ਵੜਿੰਗ ਸਾਹਿਬ ਦਾ ਮੈਨੂੰ ਮਤਲਬ ਲਗਾਤਾਰ ਮੇਰਾ ਸੰਪਰਕ ਸੀ, ਮੈਨੂੰ ਉਹਨਾਂ ਨੇ ਮਤਲਬ ਫੋਨ ਤੇ ਲਗਾਤਾਰ ਮੈਥੋਂ ਜਿਹੜਾ ਇਹਦੇ ਬਾਰੇ ਰਾਤ ਨੂੰ ਕਦੇ ਸਵੇਰੇ ਜਲਦੀ ਜਾਣਕਾਰੀ ਲੈਂਦੇ ਰਹਿੰਦੇ, ਤੇਰਾ ਕਿਵੇਂ ਕੰਮ ਚੱਲਦਾ। ਤੇ ਮੈਨੂੰ ਉਹਨਾਂ ਨੇ ਹਮੇਸ਼ਾ ਕਿਹਾ ਵੀ ਤੂੰ ਮੈਂ ਇਕੱਲਾ ਨਾ ਸਮਝੀ, ਮੈਂ ਤੇਰੇ ਨਾਲ ਹਾਂ, ਵੀ ਜਦੋਂ ਮੇਰੀ ਲੋੜ ਪੈਂਦੀ ਹੈ ਤੂੰ ਮੈਨੂੰ ਬੁਲਾ। ਤਾਂ ਮੈਂ ਵੀ ਥੋੜ੍ਹਾ ਚਾਹੁੰਦਾ ਵੀ ਉੱਥੇ ਵੀ ਲੜਾਈ ਹੈ, ਵੀ ਉਹਨਾਂ ਨੂੰ ਉੱਥੇ ਕੰਮ ਕਰਨ ਦੇਣਾ ਚਾਹੀਦਾ, ਇੱਥੇ ਚਲੋ ਸਾਡੇ ਲੀਡਰਾਂ ਨੇ ਮੋਰਚਾ ਸਾਂਭਿਆ ਹੋਇਆ। ਤਾਂ ਚਲੋ ਜਿਸ ਤਰ੍ਹਾਂ ਤੁਸੀਂ ਸਵਾਲ ਕਰਦੇ ਹੋ, ਜਦੋਂ ਇਸ ਤਰ੍ਹਾਂ ਦੇ ਸਵਾਲ ਉੱਠਣ ਲੱਗੇ ਨੇ ਖਨੀ ਪ੍ਰਧਾਨ ਕਿਉਂ ਨਹੀਂ ਆਇਆ, ਤਾਂ ਫਿਰ ਮੈਨੂੰ ਵੀ ਉਹਨਾਂ ਨੇ ਕਿਹਾ ਵੀ ਯਾਰ ਮੇਰਾ ਮਨ ਹੈ ਵੀ ਤੂੰ ਮੇਰਾ ਪ੍ਰਧਾਨ ਹੈ ਜ਼ਿਲ੍ਹੇ ਦਾ, ਵੀ ਮੈਂ ਤੇਰੀ ਇਲੈਕਸ਼ਨ 'ਚ ਵੀ ਮੈਂ ਆਉਣਾ ਚਾਹੁੰਦਾ, ਵੀ ਤੂੰ ਮੈਂ ਤੇਰੀ ਮਦਦ, ਮੈਂ ਵੀ ਤੇਰੀ ਇੱਥੇ ਕੰਪੇਨ ਫਰਜ਼ ਬਣਦਾ।
ਬਤੌਰ ਪ੍ਰਧਾਨ ਵੀ ਇੱਕ ਫਰਜ਼ ਬਣਦਾ ਹੁੰਦਾ
ਹਾਂ, ਤੇ ਫਿਰ ਉਹ ਆਏ ਅੱਜ, ਤੇ ਅੱਜ ਆ ਕੇ ਜਿੰਨੇ ਕਿ ਅਸੀਂ ਚਲੋ ਪ੍ਰੋਗਰਾਮ, ਕਿਉਂਕਿ ਸਾਡਾ ਜਿਹੜਾ ਹੁਣ ਇਲੈਕਸ਼ਨ ਦਾ ਆਖਰੀ ਦੌਰ ਹੈ, ਬਹੁਤ ਸਾਰਾ ਜਿਹੜੇ ਜਿਹੜੇ ਪਿੰਡ ਅਸੀਂ ਦੋ ਤਿੰਨ ਤਿੰਨ ਵਾਰ ਪਹਿਲਾਂ ਜਾ ਚੁੱਕੇ ਹਾਂ, ਤੇ ਅੱਜ ਫਿਰ ਉਹਨਾਂ ਦੇ ਕੁਝ ਪਿੰਡਾਂ ਦੇ ਵਿੱਚ ਜਿੰਨੇ ਕਿ ਅਸੀਂ ਪ੍ਰੋਗਰਾਮ ਉਹਨਾਂ ਨੂੰ ਦਿੱਤੇ ਸੀ ਵੀ ਤੁਸੀਂ ਇੱਥੇ ਇੱਥੇ ਹਾਜ਼ਰੀ ਲਵਾਓ, ਤੇ ਉਹਨੇ ਇੱਕ ਪ੍ਰੋਗਰਾਮ ਕਰਕੇ ਉਹ ਕਰ ਗਏ।
ਤਾਂ ਅੱਜ ਮੀਤ ਹੇਰ ਹੋਣਾ ਦਾ ਅਸੀਂ ਸਪੀਚ ਸੁਣ ਰਹੇ ਸੀ ਜਦੋਂ ਰੈਲੀ ਦੇ ਵਿੱਚ, ਤਾਂ ਉਸ ਤੋਂ ਬਾਅਦ ਵੀ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ। ਉਹ ਕਹਿੰਦੇ ਕਿ ਸਾਡੀ ਸਰਕਾਰ ਆ, ਮੈਂ ਐਮਪੀ ਆ, ਭਾਈ ਵੀ ਜੇ ਸਾਨੂੰ ਸਮਝਾਉਂਗੇ ਤਾਂ ਅਸੀਂ ਸਰਕਾਰ ਦੇ ਵਿੱਚ ਅਸੀਂ ਤੁਹਾਡੇ ਕੰਮ ਕਰਾਵਾਂਗੇ, ਤੁਸੀਂ ਆਪੋਜੀਸ਼ਨ ਦੇ ਵਿੱਚੋਂ ਤੁਸੀਂ ਐਮਐਲਏ ਬਣ ਜਾਂਦੇ, ਤੁਸੀਂ ਲੋਕਾਂ ਦੇ ਕੰਮ ਕਿਵੇਂ ਕਰਾਓਗੇ?
ਪੌਣੇ ਤਿੰਨ ਸਾਲ ਤੋਂ ਉਹਨਾਂ ਨੇ ਕੀ ਕੰਮ ਕੀਤਾ ਲੋਕਾਂ ਦਾ?
ਹੂੰ
ਲੋਕਾਂ ਨੂੰ ਪਤਾ ਨਹੀਂ ਜਿਹੜੇ ਕੰਮ ਕਰਨੇ ਪਹਿਲਾਂ ਕਰਦੇ। ਜੇਕਰ ਉਹਨਾਂ ਨੇ ਜਿਹੜੇ ਜਦੋਂ ਪੌਣੇ ਤਿੰਨ ਸਾਲ ਉਹਨਾਂ ਨੂੰ ਮਿਲੇ ਤੋਂ ਪਹਿਲਾਂ ਜੇ ਕੰਮ ਕੀਤੇ ਹੁੰਦੇ, ਉਹਨਾਂ ਨੂੰ ਰੌਲਾ ਪਾਉਣ ਦੀ ਲੋੜ ਨਾ ਪੈਂਦੀ, ਲੋਕ ਤੇ ਲੋਕਾਂ ਨੂੰ ਦੱਸਣ ਦੀ ਲੋੜ ਨਾ ਪੈਂਦੀ, ਬੋਰਡ ਦਬਾਉਣ ਦੀ ਲੋੜ ਨਾ ਪੈਂਦੀ, ਆਹ ਕੁਛ ਕੀਤਾ। ਠੀਕ ਹੈ, ਜਿਹੜੇ ਉਹ ਲੋਕ ਪਰਖ ਚੁੱਕੇ ਨੇ ਕਿ ਕਿੰਨਾ ਚਿਰ ਇਹਨਾਂ ਦੇ ਮੂੰਹ ਕਣੀ ਝਾਕਣਗੇ। ਤੇ ਨਾਲੇ ਜਦੋਂ ਮੀਤ ਹੇਅਰ ਸਾਹਿਬ ਪਹਿਲਾਂ ਪੰਜ ਸਾਲ ਆਪੋਜੀਸ਼ਨ ਦੇ ਵਿੱਚ ਰਹੇ ਆ, ਉਦੋਂ ਇੱਥੇ ਕੰਮ ਕਿਵੇਂ ਚੱਲਿਆ ਸੀਗਾ?
ਹੂੰ ਮਤਲਬ ਜੇ ਤੁਸੀਂ
ਠੀਕ ਹੈ, ਜਿਹੜਾ ਐਮਐਲਏ ਦੇ ਵਿੱਚ ਦਮ ਚਾਹੀਦਾ, ਚਾਹੇ ਵਿਰੋਧੀ ਧਿਰ ਦਾ ਹੋਵੇ, ਤੇ ਜੇ ਮੈਨੂੰ ਪਰਮਾਤਮਾ ਨੇ ਇਹ ਦਿੱਤਾ ਮੌਕਾ ਤਾਂ ਜੇ ਉਹ ਦਮ ਹੋਣਾ ਚਾਹੀਦਾ ਲੜਨ ਦਾ।
ਹੂੰ ਹਾਂ,
ਮੈਂ ਤਾਂ ਲੜ ਕੇ ਇੱਥੋਂ ਤੱਕ ਪਹੁੰਚਿਆ, ਚਾਹੇ ਉਹ ਮੈਂ ਪਾਰਟੀ ਵਿੱਚ ਕੇਵਲ ਸਿੰਘ ਢਿੱਲੋਂ ਕੇ ਧਨਾੜ ਲਾਗੂਆਂ ਦੇ ਖਿਲਾਫ ਲੜਿਆ, ਉਹਨਾਂ ਨੂੰ ਪਾਰਟੀ ਚੋਂ ਉਹਨਾਂ ਦੀ ਜਿਹੜੇ ਉਹਨਾਂ ਨੇ ਦੁਰਦਸ਼ਾ ਕੀਤੀ ਉੱਥੋਂ ਦੇ ਵਰਕਰਾਂ ਦੀ, ਉਹਦੇ ਖਿਲਾਫ ਲੜਿਆ, ਹੈਂ, ਜਿਸ ਕਰਕੇ ਉਹਨਾਂ ਨੂੰ ਉਹਨਾਂ ਨੂੰ ਇੱਥੋਂ ਆਪਣੀ ਟਿਕਟ ਤੋਂ ਹੱਥ ਧੋਣੇ ਪਏ, ਫਿਰ ਉਹ ਕੈਂਡੀਡੇਟ ਦਾ ਵਿਰੋਧ ਕੀਤਾ ਉਹਨਾਂ ਨੇ, ਉਹਨੂੰ ਪਾਰਟੀ ਚੋਂ ਨਿਕਲਣਾ ਪਿਆ।
ਹੂੰ
ਠੀਕ ਹੈ, ਮੈਂ ਉਹ ਮੈਨੂੰ ਲੜਨਾ ਆਉਂਦਾ ਵੀ ਲੋਕਾਂ ਦੇ ਮਸਲੇ ਕਿਵੇਂ ਹੱਲ ਕਰਾਉਣੇ ਆ। ਉਹਨਾਂ ਤੋਂ ਤਾਂ ਸਰਕਾਰ ਬਣਾ ਕੇ ਵੀ ਨਹੀਂ ਹੋਈ, ਮੈਂ ਵਿਰੋਧੀ ਧਿਰ ਦੇ ਵਿੱਚ ਹੋ ਕੇ ਵੀ ਕਰਵਾ ਕੇ ਦਿਖਾਊਂ ਜਿਹੜਾ ਕੰਮ ਨਹੀਂ ਹੋਇਆ।
ਹੂੰ ਤਾਂ ਕੈਲਕੂਲੇਸ਼ਨ ਕੀ ਹੈ, ਕਿੰਨੀ ਕੁ ਵੋਟਾਂ ਦੇ ਨਾਲ ਤੁਸੀਂ ਜਿੱਤ ਰਹੇ ਹੋ? ਜੇ ਤੁਹਾਡੇ ਕੋਲੇ ਵੀ ਕੋਈ ਇਨਪੁਟ ਤਾਂ ਹੋਊਗੀ, ਕੋਈ ਸਰਵੇ ਸੁਰਵੇ ਤਾਂ ਪਾਰਟੀਆਂ ਕਰਾਉਂਦੀਆਂ ਆਉਂਦੀਆਂ ਨੇ।
ਦੇਖੋ, ਜਿਹੜਾ ਮੈਨੂੰ ਤਾਂ ਇੰਨਾ ਕੁ ਮੈਂ ਪਰਮਾਤਮਾ ਤੇ ਭਰੋਸਾ ਰੱਖ ਕੇ ਚੱਲਦਾ ਜਿਹੜਾ ਰਿਜ਼ਲਟ ਚੰਗਾ ਆਊਗਾ। ਦੇਖੋ, ਇਹ 'ਚ ਕੋਈ ਗਿਣਤੀਆਂ ਮਿਣਤੀਆਂ ਤਾਂ ਮੈਂ ਇੰਨੀਆਂ ਨਹੀਂ ਕੀਤੀਆਂ ਕਿਤੇ, ਮੈਂ ਝਟਕਾ ਢੰਗ ਨਾਲ ਇਲੈਕਸ਼ਨ ਲੜ ਰਿਹਾ ਲੋਕਾਂ ਨੂੰ ਨਾਲ ਲੈ ਕੇ, ਆਮ ਲੋਕਾਂ ਨੂੰ।
ਹੂੰ ਹੂੰ
ਠੀਕ ਹੈ, ਸਰਵੇ ਸਰਵੇ ਤੇ ਜਿਹਨਾਂ ਕੋਲੇ ਆਹ ਪੈਸੇ ਬਾਹਲੇ ਹੁੰਦੇ ਨੇ, ਚੋਰੀ ਦੇ ਪੈਸੇ, ਡਾਕੂ ਠੱਗੀ ਦੇ ਪੈਸੇ, ਉਹ ਲੋਕ ਸਰਵੇ ਸਰਵੇ ਕਰਵਾਉਂਦੇ ਨੇ।
ਹੂੰ ਹੂੰ
ਤੇ ਮੈਨੂੰ ਤਾਂ ਜਿਸ ਤਰ੍ਹਾਂ ਮੈਂ ਤਾਂ ਇੱਕ ਮੇਰਾ ਅੰਦਾਜ਼ਾ, ਜਦੋਂ ਮੈਂ ਲੋਕਾਂ ਕੋਲੇ ਜਾਂਦਾ, ਜਿਹੜੇ ਆਪ ਮੁਹਾਰੇ ਇਕੱਠ ਹੁੰਦੇ ਨੇ, ਆਪ ਮੁਹਾਰੇ ਲੋਕ ਪਿਆਰ ਕਰਦੇ, ਹੱਥਾਂ ਤੇ ਚੱਕਦੇ ਆ, ਅਤੇ ਇਸ ਟਾਈਮ ਪੋਜੀਸ਼ਨ ਮੇਰੀ ਇਹ ਆ ਵੀ ਮੈਥੋਂ ਜਿਹੜੇ ਸਾਡੇ ਪ੍ਰੋਗਰਾਮ ਉਹ ਪੂਰੇ ਅਟੈਂਡ ਨਹੀਂ ਹੋ ਰਹੇ, ਵੀ ਇੰਨੇ ਜ਼ਿਆਦਾ ਪ੍ਰੋਗਰਾਮ ਨੇ।
ਹੂੰ ਹੂੰ
ਹੁਣ ਮੈਂ ਸਾਰਿਆਂ ਨੂੰ ਕਿਹਾ ਵੀ ਹੁਣ ਤੁਸੀਂ ਆਪ ਹੀ Kala Dhillon ਬਣ ਕੇ ਯਾਰ ਕੰਮ ਚਲਾਓ, ਕਿਸੇ ਹੋਰ ਨੂੰ ਲੈ ਜਾਓ, ਪਾਰਟੀ ਦੇ ਕਿਸੇ ਹੋਰ ਆਗੂ ਨੂੰ ਲੈ ਜਾਓ। ਵੀ ਹੁਣ ਜਦੋਂ ਫਿਰ ਮੈਂ ਪ੍ਰੋਗਰਾਮ ਜ਼ਿਆਦਾ ਹੋ ਜਾਂਦੇ, ਫਿਰ ਮੈਂ ਡੇਢ ਦੋ ਘੰਟੇ ਲੇਟ ਹੋ ਜਾਂਦਾ, ਫਿਰ ਲੋਕਾਂ ਨੂੰ ਇੰਨਾ ਚਿਰ ਬੈਠਣਾ ਔਖਾ ਹੁੰਦਾ।
ਹੂੰ
ਤਾਂ ਜਿਹੜਾ ਸਾਰੀ ਜੇ ਆਪਾਂ ਇੱਕ ਇਹ ਅਸੈਸਮੈਂਟ ਕਰੀਏ ਵੀ ਲੋਕਾਂ ਦਾ ਵੀ ਕਿਸ ਤਰ੍ਹਾਂ, ਜਿਵੇਂ ਸਾਡੇ ਥੋੜ੍ਹੇ ਦਿਨ ਪਹਿਲਾਂ ਚੰਨੀ ਸਾਹਿਬ ਆਏ ਸੀ, ਉਹ ਕਹਿੰਦੇ ਯਾਰ ਦੋ ਚੀਜ਼ਾਂ ਹੁੰਦੀਆਂ, ਇਕੱਠ ਤਾਂ ਹਰੇਕ ਕਰ ਲੈਂਦਾ, ਇੱਕ ਦੇ ਇਕੱਠ ਤਾਂ ਹੁੰਦਾ ਵੀ ਵਿਆਹ ਵਰਗਾ ਮਾਹੌਲ, ਮੇਲੇ ਵਰਗਾ ਮਾਹੌਲ ਹੁੰਦਾ, ਚਾਅ ਹੁੰਦਾ ਜਾਣ ਦਾ।
ਹੂੰ ਹੂੰ
ਇੱਕ ਦੇ ਹੁੰਦਾ ਵੀ ਚਲਾ ਵੀ ਉਹ ਜਿਵੇਂ ਮਰਗ ਦੇ ਭੋਗ 'ਤੇ ਜਾਣਾ ਹੋਵੇ, ਇਸ ਤਰ੍ਹਾਂ ਦਾ ਹੁੰਦਾ ਵੀ ਬੈਠੇ ਆ ਬੰਨ੍ਹ ਕੇ ਬਿਠਾਏ।
ਹੂੰ
ਤਾਂ ਜਿਹੜੇ ਉਹ ਸਾਡੇ ਜਿਹੜੇ ਇਕੱਠ ਹੈ, ਔਰਗੈਨਿਕ ਇਕੱਠ ਹੁੰਦੇ ਨੇ, ਉਹਨਾਂ ਦੇ ਵਿੱਚ ਰੀਅਲੀ ਜਿਹੜਾ ਮਤਲਬ ਮੇਲੇ ਵਰਗਾ ਵਿਆਹ ਵਰਗਾ ਮਾਹੌਲ, ਲੋਕਾਂ ਦੇ ਵਿੱਚ ਇੱਕ ਚਾਅ, ਇੱਕ ਜੋਸ਼ ਬਣਿਆ ਹੁੰਦਾ।
ਹੂੰ ਹੂੰ
ਤਾਂ ਉੱਥੋਂ ਜਿਸ ਤਰ੍ਹਾਂ ਦਾ ਉਹ ਲੋਕਾਂ ਦਾ ਜੋਸ਼ ਹੁੰਦਾ, ਤਾਂ ਉਹ ਤੋਂ ਲੱਗਦਾ ਵੀ ਮਤਲਬ ਵਧੀਆ ਵਧੀਆ ਲੀਡ ਨਾਲ ਜਿੱਤਾਂਗੇ ਅਸੀਂ।
ਤਾਂ ਤੁਹਾਡਾ ਸਿਆਸੀ ਬੈਕਗ੍ਰਾਉਂਡ ਕੀ ਹੈ? ਕਿਉਂਕਿ ਪੰਜਾਬ ਸ਼ਾਇਦ ਜਿਹੜੇ ਬਰਨਾਲੇ ਦੇ ਲੋਕ ਤਾਂ ਉਹ ਤਾਂ ਤੁਹਾਨੂੰ ਜਾਣਦੇ ਨੇ, ਪਰ ਜਿਹੜੇ ਪੰਜਾਬ ਦੇ ਹੋਰ ਲੋਕ ਨੇ ਉਹਨਾਂ ਨੇ ਚਿਹਰਾ ਦੇਖਿਆ ਕਿ ਵੀ ਨਵਾਂ ਚਿਹਰਾ ਆਉਂਦਾ ਜਿਹੜਾ ਇੱਕ ਜ਼ਰੂਰ ਇੱਕ ਨਾ ਇੱਕ ਮੁਕਾਬਲੇ 'ਚ ਤਾਂ ਲੋਕ ਤੁਹਾਨੂੰ ਪੂਰਾ ਗਿਣਦੇ ਆ ਪੂਰੇ ਪੰਜਾਬ ਦੇ ਵਿੱਚ।
ਹੂੰ
Kala Dhillon ਦਾ ਨਾਮ ਤਾਂ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਬਾਨ ਤੇ ਹੈਗਾ ਕਿ Kala Dhillon ਚੋਣ ਲੜ ਰਹੇ ਨੇ ਭਾਈ, ਉੱਥੇ ਮੁਕਾਬਲਾ ਮੁਕਾਬਲੇ 'ਚ ਨੇ।
ਹੂੰ ਹੂੰ ਹੂੰ
ਹੁਣ ਕਿੱਥੇ ਉਹ ਕਿੱਥੇ ਨਹੀਂ, ਇਹ ਤਾਂ ਨਤੀਜੇ ਹੀ ਜਿਹੜੇ ਉਹ ਕਲੀਅਰ ਕਰਦੇ ਹੁੰਦੇ ਨੇ।
ਬਿਲਕੁਲ।
ਤਾਂ ਤੁਹਾਡਾ ਸਿਆਸੀ ਬੈਕਗ੍ਰਾਉਂਡ ਕੀ ਹੈ?
ਦੇਖੋ, ਮੇਰਾ ਮੈਂ ਪਹਿਲਾਂ ਹੀ ਬਹੁਤ ਸਾਰੇ ਤੁਹਾਡੇ ਵਰਗੇ ਭਾਈਆਂ ਨੂੰ ਦੱਸਿਆ, ਪੱਤ ਜਿਹੜੇ ਪ੍ਰੈਸ ਵਾਲਿਆਂ ਨੂੰ, ਵੀ ਮੇਰਾ ਰਾਜਨੀਤੀ ਵਿੱਚ ਕੋਈ ਇੰਟਰਸਟ ਨਹੀਂ ਸੀਗਾ, ਨਾ ਮੇਰੀ ਸਾਡੀ ਕੋਈ ਪੋਲੀਟੀਕਲੀ ਬੈਕਗਰਾਉਂਡ ਆ।
ਹੂੰ ਹੂੰ ਹੂੰ
ਮੇਰਾ ਇੱਕ ਭਰਾ ਸੀਗਾ ਹਰਿੰਦਰ ਸਿੰਘ ਸਿਰਾ ਢਿੱਲੋਂ, ਉਹ ਉੱਨੀ ਸੌ ਨੜਿਨਵੇਂ ਵਿੱਚ ਉਹ ਜ਼ਿਲ੍ਹਾ ਯੂਥ ਕਾਂਗਰਸ ਸੰਗਰੂਰ ਦੇ ਪ੍ਰਧਾਨ ਸੀ, ਜਦੋਂ ਬਰਨਾਲਾ ਸੰਗਰੂਰ ਮੇਰੇ ਕੋਲ ਇਕੱਠੇ ਹੁੰਦੇ ਸੀ।
ਹੂੰ ਠੀਕ ਹੈ।
ਉਹ ਬਹੁਤ ਮਤਲਬ ਐਕਟਿਵ ਸੀ ਪੋਲੀਟਿਕਸ ਦੇ ਵਿੱਚ, ਅਤੇ ਉਹਨਾਂ ਦੀ ਡੈਥ ਹੋ ਗਈ ਦੋ ਹਜ਼ਾਰ ਚੌਦਾਂ ਦੇ ਵਿੱਚ। ਤਾਂ ਮੇਰਾ ਉਸ ਤੋਂ ਬਾਅਦ ਵੀ ਕੋਈ ਇੰਟਰਸਟ ਨਹੀਂ ਰਿਹਾ। ਮੈਂ ਯਾਰ ਨਹੀਂ, ਅਸੀਂ ਕੋਈ ਆਪਣਾ, ਮੈਨੂੰ ਸੋਸ਼ਲ ਕੰਮ ਕਰਨ ਦਾ ਸ਼ੌਂਕ ਸੀਗਾ। ਮੈਂ ਕੋਈ ਬੰਦਾ ਕੋਈ ਆ ਜਾਏ, ਉਹਦਾ ਕਿਸੇ ਦਾ ਕੰਮ ਕਹਿ ਕੂ ਕੇ ਤੁਹਾਡੇ ਵਰਗੇ ਭੈਣ ਭਰਾਵਾਂ ਨੂੰ ਕਰਾਤਾ, ਕਿਸੇ ਦੇ ਕੰਮ ਆ ਗਿਆ, ਕਿਸੇ ਦੇ ਦੁੱਖ ਸੁੱਖ 'ਤੇ ਜਾਣ ਆਉਣ ਦਾ, ਇਹ ਮੇਰੇ ਮੇਰਾ ਮੇਰੀ ਹੌਬੀ ਸੀਗੀ।
ਹੂੰ
ਅਤੇ ਪਰ ਮੈਨੂੰ ਰਾਜਨੀਤੀ ਦਾ ਬਿਲਕੁਲ ਮਤਲਬ ਮੇਰਾ ਮੇਰਾ ਸ਼ੌਂਕ ਨਹੀਂ ਸੀ ਰਾਜਨੀਤੀ। ਫਿਰ ਉਹ ਜਿਹੜੇ ਸਾਡੇ ਕੋਈ ਮੇਰੇ ਜਿਹੜੇ ਭਰਾ ਦੀ ਜਿਹੜੀ ਟੀਮ ਸੀ, ਜਿਹੜੇ ਉਹਦੇ ਨਾਲ ਪੋਲੀਟੀਕਲੀ ਕੰਮ ਕਰਦੇ ਸੀ ਲੋਕ ਸਾਥੀ ਸਾਡੇ, ਅਤੇ ਕੁਛ ਜਿਹੜੇ ਸਾਡੇ ਪੋਲੀਟੀਕਲ ਜਿਹੜੇ ਸਾਡੀ ਪਾਰਟੀ ਦੇ ਕੋਈ ਲੀਡਰ ਸਾਹਿਬਾਨ ਸੀ, ਉਹ ਫਿਰ ਮੈਨੂੰ ਕਹਿਣ ਲੱਗੇ ਵੀ ਯਾਰ ਤੁਸੀਂ ਜਿਹੜਾ ਵੀ ਤੁਹਾਡਾ ਭਰਾ ਤੁਹਾਡੇ ਲਈ ਇੱਕ ਚੰਗਾ ਪਲੇਟ ਪਲੇਟਫਾਰਮ ਬਣਾ ਕੇ ਗਿਆ, ਤੁਸੀਂ ਉਹਨੂੰ ਸਾਂਭੋ, ਅਤੇ ਤੁਹਾਡੇ ਤੋਂ ਜਿਹੜੇ ਉਹਦੇ ਨਾਲ ਜੁੜੇ ਹੋਏ ਲੋਕ ਉਹਨਾਂ ਨੂੰ ਵੀ ਆਸ ਆਸਾਂ ਉਮੀਦਾਂ ਹੁੰਦੀਆਂ ਵੀ ਸਾਨੂੰ ਹੁਣ ਸਾਡੀ ਅਗਵਾਈ ਕਰਨ, ਸਾਡੀ ਬਾਂਹ ਫੜਨ ਵਾਲਾ ਕੋਈ ਹੋਵੇ ਪਰਿਵਾਰ ਦੇ ਵਿੱਚੋਂ।
ਹੂੰ ਹੂੰ ਹੂੰ
ਤਾਂ ਉਹ ਤੋਂ ਬਾਅਦ ਮੈਂ ਜਿਹੜਾ ਦੋ ਹਜ਼ਾਰ ਚੌਦਾਂ 'ਚ ਡੈਥ ਹੋਈ, ਮੈਂ ਸੋਲਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਫਿਰ ਦੁਬਾਰਾ ਮੈਂ ਥੋੜ੍ਹਾ ਜਿਹਾ ਐਕਟਿਵ ਹੋਇਆ, ਅਤੇ ਬਸ ਉਦੋਂ ਚੱਲਦੇ ਚੱਲਦੇ ਫਿਰ ਬਸ ਐਂ ਲੜਾਈਆਂ ਲੜਦੇ ਲੜਦੇ ਇਸ ਪੋਜੀਸ਼ਨ 'ਤੇ ਪਹੁੰਚ ਗਏ।
ਹੂੰ ਤੁਹਾਡੇ ਕੋਲੇ ਹੋਰ ਵੀ ਪੰਜਾਬ ਦੀ ਰਿਪੋਰਟ ਹੋਊਗੀ, ਤੁਹਾਡੀ ਪ੍ਰਧਾਨ ਸਾਹਿਬ ਨਾਲ ਤੁਸੀਂ ਦੱਸ ਰਹੇ ਹੋ ਗੱਲਬਾਤ ਹੁੰਦੀ ਹੈ ਜਾਂ ਬਾਕੀ ਲੀਡਰਾਂ ਨਾਲ ਵੀ ਹੁੰਦੀ ਹੋਊਗੀ, ਚਰਨਜੀਤ ਸਿੰਘ ਚੰਨੀ ਹੁਣੀ ਆ ਕੇ ਜਾਂਦੇ ਆ, ਪ੍ਰਤਾਪ ਬਾਜਵਾ ਹੁਣੀ ਆ ਕੇ ਜਾਂਦੇ ਆ, ਬਾਕੀ ਕੀ ਲੱਗ ਰਿਹਾ ਚਾਰ ਦੇ ਵਿੱਚੋਂ ਕਿੰਨੀਆਂ ਨੇ ਕਾਂਗਰਸ ਕੋਲੇ?
ਦੇਖੋ, ਇੱਦਾਂ ਦੀ ਮੈਨੂੰ ਨਹੀਂ ਕੋਈ ਪਤਾ, ਮੈਨੂੰ ਤਾਂ ਲੱਗਦਾ ਵੀ ਚਾਰੇ ਜਿੱਤਣ, ਜਿਸ ਤਰ੍ਹਾਂ ਦੇ ਪੰਜਾਬ 'ਚ ਹਾਲਾਤ ਬਣੇ ਪਏ ਆ।
ਹੂੰ
ਪਰ ਮੈਂ ਤਾਂ ਜਿੱਦਣ ਨਾਲ ਇਲੈਕਸ਼ਨ ਦੇ ਵਿੱਚ ਨਾ ਤਾਂ ਮੈਂ ਕਦੇ ਅਖਬਾਰ ਪੜ੍ਹਿਆ, ਟਾਈਮ ਹੀ ਨਹੀਂ ਲੱਗਦਾ, ਠੀਕ ਹੈ ਨਾ ਹੀ ਆ।
ਹੂੰ ਹੂੰ ਪਰਿਵਾਰ ਨੂੰ ਟਾਈਮ ਦੇ ਹੋਏ ਨਾ।
ਪਰਿਵਾਰ ਪਰਿਵਾਰ ਤਾਂ ਆਪ ਲੱਗਿਆ ਪਿਆ, ਸਾਰਾ ਆਪਣੋ ਆਪਣੇ ਕੰਮ 'ਤੇ ਲੱਗਿਆ। ਮੇਰੀ ਬੇਟੀ ਜਾਂਦੀ ਹੈ ਲੋਕਾਂ ਤੋਂ ਵੋਟਾਂ ਮੰਗਣ, ਡੋਰ ਡੋਰ ਕਰਦੀ, ਮੇਰੀ ਵਾਈਫ ਡੋਰ ਡੋਰ ਮੰਗਦੀ, ਮੇਰਾ ਬੇਟਾ ਜਾਂਦਾ, ਮੇਰੇ ਜਿਹੜੇ ਰਿਸ਼ਤੇਦਾਰ ਉਹ ਸਾਰੇ ਲੱਗੇ ਹੋਏ ਆ।
ਹੂੰ ਹੂੰ ਹੂੰ
ਵੀ ਅਸੀਂ ਰਾਤ ਨੂੰ ਸੌਣ ਵੇਲੇ ਪੰਜ ਸੱਤ ਮਿੰਟ ਇਕੱਠੇ ਹੁੰਦੇ, ਥੱਕੇ ਥੱਕੇ ਹੁੰਦੇ ਸੌਂ ਜਾਂਦੇ ਹਾਂ, ਸਵੇਰੇ ਉੱਠ ਕੇ ਆਪਣੋ ਆਪਣੇ ਪਾਸੇ ਫੇਰ ਚੱਲ ਪੈਂਦੇ ਹਾਂ।
ਹੂੰ ਕਿੰਨੇ ਕੁ ਵਜੇ ਘਰ ਵੜਦੇ ਹੋ ਸ਼ਾਮ ਨੂੰ?
ਮੈਨੂੰ ਰਾਤ ਨੂੰ ਮੈਂ ਬਾਰਾਂ, ਸਾਢੇ ਬਾਰਾਂ, ਬਾਰਾਂ ਵੱਜ ਜਾਂਦੇ ਨੇ ਅਤੇ ਦੋ ਤਿੰਨ ਦੋ ਹਾਂ ਦੋ ਤਿੰਨ ਦੋ ਤਿੰਨ ਤਿੰਨ ਘੰਟੇ ਸੌਂਈਦਾ, ਫਿਰ ਸਵੇਰੇ ਪੰਜ ਵਜੇ ਉੱਠ ਕੇ ਫਿਰ ਤਿਆਰ ਹੋ ਕੇ ਜਿਵੇਂ ਸਵੇਰੇ ਸੱਤ ਵਜੇ ਡੋਰ ਡੋਰ ਕਰੀਦਾ।
ਹੂੰ ਸਵੇਰੇ ਫੇਰ ਲੋਕ ਆਉਣੇ ਸ਼ੁਰੂ ਹੋ ਜਾਂਦੇ। ਹੂੰ ਬਰਨਾਲਾ ਦੇ ਲੋਕਾਂ ਨਾਲ ਕੋਈ ਵਾਅਦਾ ਜਿਹੜਾ ਜੇਕਰ Kala Dhillon ਜਿੱਤ ਕੇ ਐਮਐਲਏ ਬਣ ਜਾਂਦੇ ਨੇ, ਵਿਧਾਨ ਸਭਾ ਜਾਂਦੇ ਨੇ, ਬਰਨਾਲੇ ਲਈ ਕਿਹੜੀ ਚੀਜ਼ ਆ ਜਿਹੜੀ ਜੇ ਲੜ ਕੇ ਵੀ ਲੈ ਕੇ ਆਉਣੀ ਪਊਗੀ? ਕਿਉਂਕਿ ਹੁਣ ਤਾਂ ਸੱਤਾ ਤੇ ਪਾਰਟੀ ਦੂਜੇ ਦੂਜੀ ਪਾਰਟੀ ਦੀ ਸੱਤਾ ਆ, ਲੜ ਕੇ ਹੀ ਲੈ ਕੇ ਆਉਣੀ ਪਊਗੀ ਓਬਵੀਅਸਲੀ, ਇਹ ਗੱਲ ਸਾਫ਼ ਕਲੀਅਰ ਕੱਟ ਆ।
ਦੇਖੋ, ਮੇਰੀ ਜਿਹੜੀ ਤਰਜੀਹ ਹੋ ਗਈ ਇੱਕ ਤਾਂ ਜਿਵੇਂ ਇੱਥੇ ਸਾਰੀਆਂ ਪਹਿਲਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਬੇਸਿਕ ਨੀਡਸ ਨੇ ਲੋਕਾਂ ਦੀਆਂ, ਮਤਲਬ ਪੀਣ ਵਾਲਾ ਪਾਣੀ ਹੈ, ਸੀਵਰੇਜ ਦਾ ਜੇ ਉਹ ਕੋਈ ਇਸ ਤਰ੍ਹਾਂ ਨਹੀਂ, ਉਹਦੇ 'ਚ ਮਿਕਸ ਹੋ ਰਿਹਾ ਪਾਣੀ ਪੀਣ ਵਾਲੇ ਪਾਣੀ 'ਚ, ਜਿਹੜੀਆਂ ਆਮ ਤੁਸੀਂ ਬਸਤੀਆਂ ਜਾਓਗੇ ਤਾਂ ਲੋਕਾਂ ਦਾ ਜੀਵਨ ਪੱਧਰ ਜਿਹੜਾ ਬਹੁਤ ਨੀਵੇਂ ਪੱਧਰ 'ਤੇ ਆ।
ਹੂੰ ਹੂੰ
ਦੂਸਰਾ, ਮੈਂ ਇੱਥੇ ਇੱਕ ਵਧੀਆ ਇੱਥੇ ਇੱਕ ਚੰਗਾ ਹੋਸਪਿਟਲ ਬਣਾਉਣਾ ਚਾਹੁੰਦਾ,
ਹੂੰ
ਚਾਹੇ ਉਹਨੂੰ ਮੈਡੀਕਲ ਕਾਲਜ ਦੇ ਰੂਪ 'ਚ ਬਣਾਇਆ ਜਾਵੇ, ਚਾਹੇ ਉਹਨੂੰ ਵੈਸੇ ਹੀ ਕੋਈ ਚੰਗਾ ਹੋਸਪਿਟਲ ਜਿੱਥੇ ਹਰ ਬਿਮਾਰੀ ਦਾ ਇਲਾਜ ਹੋਵੇ, ਜਿਹੜੇ ਉੱਥੋਂ ਦੇ ਲੋਕਾਂ ਨੂੰ ਜਾਣਾ ਨਾ ਪਵੇ ਕਿਤੇ ਵੱਖ ਦੂਜੇ ਸ਼ਹਿਰ 'ਚ ਨਾ ਜਾਣਾ ਪਵੇ।
ਹੂੰ ਹੂੰ
ਕਿਉਂਕਿ ਇੱਥੇ ਕੀ ਹੈ, ਸਾਡੇ ਕੋਈ ਐਸਾ ਹੋਸਪਿਟਲ ਕੋਈ ਕੋਈ ਐਕਸੀਡੈਂਟ ਹੋ ਜਾਏ, ਕੋਈ ਸੀਰੀਅਸ ਇੰਜਰਡ ਹੈ, ਉਹਨੂੰ ਫਸਟ ਏਡ ਤੋਂ ਦੇਣ ਤੋਂ ਬਿਨਾਂ ਇੱਥੇ ਕੰਮ ਨਹੀਂ। ਬਹੁਤ ਸਾਰੇ ਲੋਕਾਂ ਦੀ ਜਿਹੜੀ ਜਿਹੜੀ ਆ ਉੱਥੇ ਉਹ ਸਮੇਂ ਸਿਰ ਉਹਦਾ ਹੋਸਪਿਟਲ ਨਾ ਪਹੁੰਚਣ ਕਰਕੇ ਡੈਥ ਹੋ ਜਾਂਦੀ ਹੈ।
ਹੂੰ
ਮੈਂ ਅਸੀਂ ਸਾਡਾ ਪਰਿਵਾਰ ਖੁਦ ਇਸ ਗੱਲ ਨੂੰ ਆਪਣੇ ਪਿੰਡੇ 'ਤੇ ਹੰਢਾ ਰਿਹਾ ਵੀ ਜੇਕਰ ਮੇਰੇ ਦੋ ਭਰਾ ਸੀ ਸਕੇ, ਇੱਕ ਵੱਡਾ ਇੱਕ ਛੋਟਾ, ਉਹਦੀ ਡੈਥ ਹੋਈ ਹੈ, ਜੇਕਰ ਇੱਥੇ ਇੱਕ ਚੰਗਾ ਹਸਪਤਾਲ ਹੁੰਦਾ ਤਾਂ ਅਸੀਂ ਉਹਨਾਂ ਦੀ ਜਾਨ ਬਚਾ ਸਕਦੇ ਸੀ।
ਹੂੰ ਹੂੰ
ਤਾਂ ਮੇਰੇ ਮਨ 'ਚੋਂ ਇੱਕ ਦਰਦ ਆ ਵੀ ਮੈਂ ਚਾਹੁੰਦਾ ਵੀ ਸਾਡੇ ਨਾਲ ਜੋ ਹੋ ਗਿਆ ਹੋ ਗਿਆ, ਜੇ ਮੈਨੂੰ ਪਰਮਾਤਮਾ ਨੇ ਇਹ ਸੇਵਾ ਦਾ ਮੌਕਾ ਦਿੱਤਾ, ਜੇ ਮੈਨੂੰ ਕੋਈ ਤਾਕਤ ਦਿੱਤੀ ਤਾਂ ਮੈਂ ਸਭ ਤੋਂ ਪਹਿਲਾਂ ਇਹ ਕੰਮ ਕਰਨਾ।
ਹੂੰ
ਦੂਜਾ ਕੋਈ ਦੇਖਾਂਗੇ ਵੀ ਜਿਸ ਤਰ੍ਹਾਂ ਦਾ ਮੈਨੂੰ ਕੋਈ ਪਰਮਾਤਮਾ ਕਿਸ ਤਰ੍ਹਾਂ ਦੀ ਤਾਕਤ ਬਖਸ਼ਦਾ, ਕਿਸ ਤਰ੍ਹਾਂ ਦੀ ਪੋਜੀਸ਼ਨ ਮੇਰੀ ਬਣਦੀ ਹੈ ਰਾਜਨੀਤੀ ਦੇ ਵਿੱਚ, ਵੀ ਕੋਈ ਚੰਗਾ ਇੱਥੇ ਕੋਈ ਕਾਰਖਾਨਾ ਵੀ ਜਿਹੜੇ ਇੱਥੋਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਅਸੀਂ ਰੁਜ਼ਗਾਰ ਮੁਹੱਈਆ ਕਰਾ ਸਕੀਏ, ਕੋਈ ਇੱਦਾਂ ਦੀ ਕਰਾਂਗੇ।
ਹੂੰ
ਲੜਾਈ ਲੜ ਕੇ ਸਾਰਾ ਕੁਛ ਜਿਹੜਾ ਲਵਾਂਗੇ। ਜੇ ਥੋੜ੍ਹੀ ਬਹੁਤੀ ਕੋਈ ਕਮੀ ਰਹਿ ਜੂ ਤਾਂ ਦੋ ਹਜ਼ਾਰ ਸਤਾਈ 'ਚ ਇਹ ਕੰਧ 'ਤੇ ਲਿਖਿਆ ਦਿੰਦਾ ਵੀ ਕਾਂਗਰਸ ਸਰਕਾਰ ਆਊਗੀ, ਤਾਂ ਉਦੋਂ ਜਿਹੜਾ ਹੈਗਾ ਜੋ ਵੀ ਕਮੀਆਂ ਰਹਿ ਗਈਆਂ ਸਾਰੀਆਂ ਮੈਂ ਪੂਰੀਆਂ ਕਰਵਾ ਦੂੰ।
ਹੂੰ ਤੁਸੀਂ ਕਿਹਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕੰਧ ਤੇ ਲਿਖਿਆ ਦਿਖਦਾ ਕਿ ਕਾਂਗਰਸ ਦੀ ਸਰਕਾਰ ਆਊ, ਪਰ ਕਾਂਗਰਸ ਦੇ ਅੰਦਰ ਕਿਤੇ ਨਾ ਕਿਤੇ ਜੋ ਅੰਦਰੂਨੀ ਕਲੇਸ਼ ਆ, ਕਿਤੇ ਨਾ ਕਿਤੇ ਜਿਹੜਾ ਸਾਇਲੈਂਟਲੀ ਚੱਲਦਾ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ, ਪੋਸਟਰਾਂ ਦੇ ਵਿੱਚ ਕਈ ਵਾਰ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਤਸਵੀਰ ਨਹੀਂ ਦਿਖਦੀ, ਪ੍ਰਤਾਪ ਸਿੰਘ ਬਾਜਵਾ ਹੋਣਾਂ ਦੀ ਤਸਵੀਰ ਨਹੀਂ ਦਿਖਦੀ। ਇਹ ਇਹ ਅੰਦਰ ਖਾਤੇ ਗੱਲਾਂ ਬਾਤਾਂ ਹੈਗੀਆਂ ਨੇ।
ਦੇਖੋ, ਇਹ ਥੋੜ੍ਹਾ ਜਿਹਾ ਨਾ ਵੈਸੇ ਹੀ ਵਧਾ ਕੇ ਗੱਲ, ਦੇਖੋ ਕੁਛ ਤਾਂ ਸੈਲਫ ਥੋੜ੍ਹਾ ਜਿਹਾ ਇੰਟਰਸਟ ਕਲੈਸ ਹੁੰਦੇ ਹੀ ਨੇ।
ਹੂੰ
ਮੰਨ ਲਓ ਮੈਂ ਇੱਥੇ ਟਿਕਟ ਲੈਣ ਮੈਂ ਮੈਂ ਚਾਹਵਾਨ ਸੀ ਇੱਥੋਂ ਇਲੈਕਸ਼ਨ ਲੜਨ ਦਾ, ਤਾਂ ਮੇਰੇ ਵੀ ਕੋਈ ਪੰਜ ਸੱਤ ਕੰਪੀਟੀਟਰ ਹੁੰਦੇ ਆ, ਹਰੇਕ ਬੰਦੇ ਦੀ ਇੱਛਾ ਹੁੰਦੀ ਹੈ ਵੀ ਮੈਂ ਯਾਰ ਸਰਕਾਰ ਬਣ ਰਹੀ ਹੈ, ਮੈਨੂੰ ਕੋਈ ਨਾ ਕੋਈ ਮੈਂ ਮੇਰਾ ਰੁਤਬਾ ਵੱਡਾ ਹੋਵੇ, ਮੈਂ ਥੋੜ੍ਹੀ ਮੈਂ ਆਪਣੀ ਪੋਜੀਸ਼ਨ ਅਪ ਕਰਾਂ, ਠੀਕ ਹੈ।
ਹੂੰ ਬਿਲਕੁਲ ਹੁੰਦੇ ਆ। ਹੂੰ
ਉਹ ਗੱਲਾਂ ਨੂੰ ਲੈ ਕੇ ਥੋੜ੍ਹਾ ਬਹੁਤਾ ਹੁੰਦਾ, ਪਰ ਐਡੀ ਗੱਲ ਨਹੀਂ। ਇਹ ਕੋਈ ਇਹ ਕੋਈ ਅੱਜ ਦਾ ਥੋੜ੍ਹੀ ਹੈ, ਇਹ ਤਾਂ ਜਦੋਂ ਤੋਂ ਲੈ ਕੇ ਸਾਡਾ ਦੇਸ਼ ਆਜ਼ਾਦ ਹੋਇਆ ਉਹ ਤੋਂ ਲੈ ਕੇ ਚੱਲਦਾ ਰਹਿੰਦਾ।
ਹੂੰ ਹੂੰ
ਜਦੋਂ ਤੋਂ ਮੈਂ ਜਦੋਂ ਤੋਂ ਲੈ ਕੇ ਮੈਂ ਸੁਣਦਾ, ਪਹਿਲਾਂ ਮੰਨ ਲਓ ਗਿਆਨੀ ਜੈਲ ਸਿੰਘ ਅਤੇ ਸਰਦਾਰ ਦਰਬਾਰਾ ਸਿੰਘ ਦਾ ਹੁੰਦਾ ਸੀ, ਫਿਰ ਉਹ ਤੋਂ ਬਾਅਦ ਜਿਹੜੇ ਸਰਦਾਰ ਬੇਅੰਤ ਸਿੰਘ ਅਤੇ ਹਰਚਰਨ ਸਿੰਘ ਬਰਾੜ ਦਾ ਮਾੜਾ ਮੋਟਾ ਤਲਖੀ ਰਹਿੰਦੀ ਸੀ, ਫਿਰ ਹਰਚਰਨ ਸਿੰਘ ਬਰਾੜ ਅਤੇ ਭੱਠਲ ਦੀ ਰਹੀ, ਫਿਰ ਕੈਪਟਨ ਅਮਰਿੰਦਰ ਸਿੰਘ ਅਤੇ ਭੱਠਲ ਦੀ ਰਹੀ, ਫਿਰ ਕੈਪਟਨ ਅਮਰਿੰਦਰ ਸਿੰਘ ਅਤੇ ਬਾਜਵਾ ਸਾਹਿਬ ਵਰਗਿਆਂ ਦੀ ਰਹੀ।
ਹੂੰ ਹੂੰ ਹੂੰ
ਇਹ ਤਾਂ ਚੱਲਦਾ ਹੁੰਦਾ, ਜਿੱਥੇ ਦੋ ਭਾਂਡੇ ਆ ਉੱਥੇ ਮਾੜੀ ਮੋਟੀ ਉਹਨਾਂ ਦੀ ਆਵਾਜ਼।
ਅੱਜ ਅੱਜ ਮਹਾਰਾਣੀ ਪ੍ਰਨੀਤ ਕੌਰ ਤੁਹਾਡੇ ਇਲਾਕੇ 'ਚ ਪਹੁੰਚੇ ਹੋਏ ਸੀ, ਤੁਸੀਂ ਸ਼ਾਇਦ ਪਤਾ ਨਹੀਂ ਤਸਵੀਰਾਂ ਦੇਖੀਆਂ ਕਿ ਨਹੀਂ ਦੇਖੀਆਂ, ਤੁਹਾਡਾ ਰੁਝੇਵਾਂ ਕਿਹੋ ਜਿਹਾ ਹੁੰਦਾ?
ਨਹੀਂ, ਮੈਨੂੰ ਨਹੀਂ ਪਤਾ, ਤੁਹਾਡੇ ਤੋਂ ਪਤਾ ਲੱਗਿਆ ਮਹਾਰਾਣੀ ਪ੍ਰੀਤ ਕੌਰ ਹੈ।
ਤਾਂ ਕੇਵਲ ਸਿੰਘ ਢਿੱਲੋਂ ਹੋਣਾ ਦੇ ਨਾਲ ਪ੍ਰਚਾਰ ਕਰ ਰਹੇ ਸੀ ਪਿੰਡਾਂ ਦੇ ਵਿੱਚ ਅੱਜ।
ਹੂੰ
ਕੈਪਟਨ ਪਰਿਵਾਰ ਸੀਐਮ ਵੀ ਰਹੇ ਨੇ ਕਾਂਗਰਸ ਦੇ, ਤਾਂ ਉਹ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਜਿਹੜੇ ਇੱਥੇ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ ਇੱਥੇ ਕੁਛ ਨਹੀਂ ਹੈ
ਹੂੰ
ਵੀ ਉਹਨਾਂ ਦਾ ਕੋਈ ਨਿੱਜੀ ਬੰਦੇ ਨਹੀਂ ਹੈਗੇ ਇੱਥੇ, ਠੀਕ ਹੈ।
ਹੂੰ
ਜਿਹੜਾ ਨਿੱਜੀ ਬੰਦਾ ਉਹਨਾਂ ਦਾ ਮੇਰਾ ਭਰਾ ਸੀ, ਜਿਹੜਾ ਉਹਨਾਂ ਨਾਲ ਨਿੱਜੀ ਤੌਰ 'ਤੇ ਵੀ ਖੜ੍ਹਾ ਸੀ, ਪਾਰਟੀ ਤੌਰ 'ਤੇ ਵੀ ਖੜ੍ਹਾ ਸੀ, ਉਹਦੀ ਡੈਥ ਹੋ ਗਈ।
ਹੂੰ
ਨਾ ਹੀ ਉਹਨਾਂ ਨੇ ਉਸ ਪਰਿਵਾਰ ਨੇ ਉਹਨੂੰ ਸਾਂਭਿਆ, ਨਾ ਹੀ ਜੋ ਉਹਨਾਂ ਦੇ ਪਰਿਵਾਰ ਨਾਲ ਲੱਗ ਕੇ ਉਹਨਾਂ ਦੇ ਉਹਨਾਂ ਨੂੰ ਉਹਨਾਂ ਲਈ ਕੰਮ ਕੀਤਾ, ਨਾ ਹੀ ਉਹਦੀ ਉਹਨਾਂ ਨੇ ਕਦਰ ਕੀਤੀ।
ਹੂੰ
ਤਾਂ ਉਹ ਚੀਜ਼ ਨੂੰ ਦੇਖ ਕੇ ਫਿਰ ਉਹ ਉਹ ਲੋਕ ਆ ਜਿਹੜੇ ਉਹ ਇੱਥੋਂ ਦੇ ਲੋਕਾਂ ਦੀ ਪਹੁੰਚ ਤੋਂ ਬਾਹਰ ਨੇ, ਉਹਨਾਂ ਦੇ ਆਉਣ ਨਾ ਆਉਣ ਦਾ ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ।
ਹੂੰ ਤਾਂ ਸ਼ੁਕਰੀਆ ਕੁਲਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ।
Thank you brother, thank you very much.
ਤਾਂ ਇਹ ਸਨ ਕੁਲਦੀਪ ਸਿੰਘ ਕਾਕਾ ਢਿੱਲੋਂ, Kala Dhillon, ਜਿਨ੍ਹਾਂ ਦੇ ਨਾਲ ਅਸੀਂ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਜਿਹੜਾ ਕਿਹਾ ਗਿਆ ਕਿ ਮੈਂ ਬਰਨਾਲੇ ਦੇ ਲਈ ਇੱਕ ਹਸਪੀਟਲ ਤੇ ਹੋਰ ਜਿਹੜੇ ਪਾਣੀ ਦੇ ਖਾਸ ਕਰਕੇ ਸਮੱਸਿਆ ਜਿਹੜੀ ਬਰਨਾਲੇ ਦੇ ਲੋਕਾਂ ਦੀ ਰਹਿੰਦੀ ਹੈ, ਸੀਵਰੇਜ ਦੀ, ਪਾਣੀ ਦੇ ਨਾਲ ਸਮੱਸਿਆ ਨੇ, ਇਹ ਜਿਹੜੀਆਂ ਨੇ ਉਹ ਲੜ ਕੇ ਲੋਕਾਂ ਦੇ ਨਾਲ ਹੱਲ ਕਰਾਵਾਂਗਾ।
Kala Dhillon.
ਕੁਲਵਿੰਦਰ ਸਿੰਘ ਸਲੇਟੀ ਦੇ ਨਾਲ ਵਿਸ਼ਾਲ, ਬਰਨਾਲਾ।